ਜਿਹੜੀ Panjab University ਆ, ਪਹਿਲਾਂ ਤੋਂ ਮੈਂ ਗੱਲ ਹਿਸਟਰੀ ਤੋਂ ਜਾਵਾਂ, ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਲਾਹੌਰ ਦੇ ਵਿੱਚ ਬਣੀ ਸੀ। ਇਸ ਤੋਂ ਪਹਿਲਾਂ ਇੱਕ ਕਾਲਜ ਹੁੰਦਾ ਸੀ।
ਹਾਂਜੀ।
ਉਦੋਂ ਜਿਹੜੇ ਪੰਜਾਬ ਦੇ ਲੋਕ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਯੂਨੀਵਰਸਿਟੀ ਚਾਹੀਦੀ ਆ। ਉਹ ਅੰਗਰੇਜ਼ਾਂ ਕੋਲ ਗਏ, ਅੰਗਰੇਜ਼ਾਂ ਨੇ ਕਿਹਾ ਸਾਡੇ ਕੋਲ ਪੈਸੇ ਨਹੀਂ ਹੈਗੇ, ਯੂਨੀਵਰਸਿਟੀ ਨਹੀਂ ਬਣਾ ਸਕਦੇ।
ਹੂੰ ਹਾਂ
ਤਾਂ ਪੰਜਾਬ ਦੇ ਲੋਕਾਂ ਨੇ ਖੁਦ ਪੈਸੇ ਇਕੱਠੇ ਕਰ ਕਰਕੇ ਉੱਥੇ ਯੂਨੀਵਰਸਿਟੀ ਬਣਾਈ। ਤੇ ਉਸ ਤੋਂ ਬਾਅਦ ਪਾਰਟੀਸ਼ਨ ਹੋ ਗਿਆ, ਉੱਨੀ ਸੌ ਸੰਤਾਲੀ ਦੇ ਵਿੱਚ ਇੱਧਰ ਆ ਗਈ।
ਹੂੰ ਹੂੰ
ਇਹਦਾ ਕੈਂਪਸ ਕੁਛ ਇਹਦੇ ਜਿਹੜੇ ਡਿਪਾਰਟਮੈਂਟਸ ਨੇ ਉਹ ਹੁਸ਼ਿਆਰਪੁਰ ਦੇ ਕਾਲਜ, ਗਵਰਨਮੈਂਟ ਕਾਲਜ ਹੁਸ਼ਿਆਰਪੁਰ ਚੱਲਦੇ ਰਹੇ।
ਹੂੰ ਅੱਛਾ।
ਕੁਛ ਇਹਦੇ ਜਿਹੜੇ ਜਿਵੇਂ ਖਾਲਸਾ ਕਾਲਜ ਅੰਮ੍ਰਿਤਸਰ ਚੱਲੇ, ਜਲੰਧਰ ਦੇ ਵਿੱਚ ਚੱਲੇ, ਅੰਬਾਲੇ 'ਚ ਚੱਲੇ ਤੇ ਸ਼ਿਮਲੇ ਦੇ ਵਿੱਚ ਚੱਲੇ।
ਹਾਂਜੀ ਹਾਂ।
ਅਖੀਰ ਦੇ ਵਿੱਚ ਇਹ ਚੰਡੀਗੜ੍ਹ ਦੇ ਵਿੱਚ ਆ ਗਈ। Panjab University ਦਾ ਐਕਟ ਬਣਿਆ, ਠੀਕ ਹੈ। ਉਹ ਐਕਟ ਦੇ ਥਰੂ ਜਿਹੜੀ ਸੈਨੇਟ ਨੂੰ ਦੁਬਾਰਾ ਇੱਧਰ ਲਾਗੂ ਕੀਤਾ ਗਿਆ, ਨਵੀਂ ਜਿਹੜੀ Panjab University ਬਣੀ ਸੀ। ਤੁਸੀਂ ਦੇਖੋ ਜਿਹੜਾ ਇਹਦਾ ਨਾਮ ਆ ਪੀ ਏ ਦੇ ਨਾਲ ਆ Panjab University ਐਕਟ ਹੈਗਾ, ਉਹ ਪੰਜਾਬ ਸਰਕਾਰ ਦਾ ਬਣਾਇਆ, ਪੰਜਾਬ ਦਾ ਐਕਟ ਆ ਉਹ।
ਹਾਂ। ਅੱਛਾ ਜੀ।
ਉਹਦੇ 'ਚ ਪੰਜਾਬ ਸਰਕਾਰ ਹੀ ਸੋਧਾਂ ਕਰ ਸਕਦੀ ਹੈ, ਪਰ ਦੂਜੇ ਐਕਟ ਦੇ ਥਰੂ ਇਹਦੇ 'ਚ ਇੰਟਰਵੈਂਸ਼ਨ ਹੁੰਦੀ ਹੈ।
ਅੱਛਾ।
ਤੇ ਬੀਜੇਪੀ ਵਾਲੇ ਕੀ ਚਾਹੁੰਦੇ ਨੇ, ਉਹ ਜਿਹੜੇ ਇਹ ਅਦਾਰੇ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਸ ਨੇ, ਇਹਨਾਂ ਨੂੰ ਉਹ ਚਾਹੁੰਦੇ ਨੇ ਕਿ ਉਹ ਸਾਡੇ ਹਿਸਾਬ ਨਾਲ ਚੱਲਣ, ਕਿਉਂਕਿ ਇੱਥੇ ਉਹਨਾਂ ਦੀਆਂ ਪਾਠਸ਼ਾਲਾਂ ਚੱਲਦੀਆਂ ਨੇ, ਇੱਥੋਂ ਹੀ ਉਹਨਾਂ ਦੀ ਪਨੀਰੀ, ਉਹ ਕਹਿੰਦੇ ਨੇ ਵੀ ਇੱਥੋਂ ਜਿਹੜੀ ਐਜੂਕੇਸ਼ਨ ਵਾਲੀ ਇੱਥੋਂ ਸਾਡੀ ਪਨੀਰੀ ਸਾਡੇ ਹਿਸਾਬ ਨਾਲ ਚੱਲੇ ਤੇ ਸਾਡਾ ਇੱਥੋਂ ਕੇਡਰ ਤਿਆਰ ਹੋਵੇ। ਜਦੋਂ ਨੋਟੀਫਿਕੇਸ਼ਨ ਆਇਆ, ਜਿਵੇਂ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਆਇਆ ਤੇ ਇੱਕ ਨਵੰਬਰ ਨੂੰ ਅਖਬਾਰਾਂ ਦੇ ਵਿੱਚ ਛਪਿਆ ਕਿ ਇੱਥੋਂ ਦੀ ਸੈਨੇਟ ਆ ਜਿਹੜੀ ਭੰਗ ਹੋ ਚੁੱਕੀ ਆ। ਸਾਡੇ ਇੱਥੇ ਵਿਰੋਧ ਹੈ, ਸੀ ਐਮ ਸਾਹਿਬ ਨੇ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਇਹਨੂੰ ਨਹੀਂ ਜਾਣਦੇ ਤੇ ਅਸੀਂ ਵਿਸ਼ੇਸ਼ ਇਜਲਾਸ ਵੀ ਬੁਲਾਵਾਂਗੇ। ਦਸ ਨਵੰਬਰ ਦਾ ਇਕੱਠ ਕਿਉਂ ਸੀ? ਮਸਲਾ ਇਹ ਸੀ ਕਿ ਡੇਢ ਦੋ ਸਾਲਾਂ ਤੋਂ ਇਲੈਕਸ਼ਨ ਇੱਥੋਂ ਦੀਆਂ ਡਿਊਜ਼ ਨੇ।
ਸਟੂਡੈਂਟਸ ਨੂੰ ਅੰਦਰ ਜਾਣ ਨਹੀਂ ਦਿੱਤਾ, ਕਈ ਜਿਹੜੇ ਮੇਨ ਜਿਹੜੇ ਅੰਦਰ ਹੋਸਟਲ ਦੇ ਵਿੱਚ ਲੋਕ ਰਹਿ ਰਹੇ ਸੀ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ। ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉੱਥੇ ਸ਼ਾਇਦ ਲਾਠੀ ਚਾਰਜ ਵੀ ਕੀਤਾ ਗਿਆ ਨਾ ਪੁਲਿਸ ਵੱਲੋਂ।
ਜੀ ਜੀ
ਪੁਲਿਸ ਵੀ ਸੈ ਸੈਂਟਰ ਦਾ ਸਾਥ ਦੇ ਰਹੀ ਹੈ ਪੂਰਾ ਉਹਦੇ ਵਿੱਚ।
ਮੁੱਦਾ ਸਾਂਝਾ। ਜੇ ਆਪਾਂ ਗੱਲ ਕਰੀਏ ਇੱਥੋਂ ਦੇ ਬਹੁਤ ਪੋਲੀਟੀਸ਼ੀਅਨ ਨੇ ਜਿਹੜੇ ਕਿ ਕੋਈ ਕਾਂਗਰਸ 'ਚ ਵੀ ਹੈਗੇ ਨੇ, ਆਮ ਆਦਮੀ ਪਾਰਟੀ 'ਚ ਵੀ ਨੇ, ਅਕਾਲੀ ਦਲ 'ਚ ਵੀ ਨੇ ਤੇ ਕੁਝ ਸਿੰਗਰ ਵੀ ਨੇ, ਜਿਵੇਂ ਕੱਲ੍ਹ ਸਤਿੰਦਰ ਸਰਤਾਜ ਜੀ ਵੀ ਆਏ ਸੀ ਜਾਂ ਬੱਬੂ ਮਾਨ ਵੀ ਇੱਥੋਂ ਪੜ੍ਹੇ ਹੋਏ ਨੇ, ਹੋਰ ਅਮਿਤੋਜ ਮਾਨ ਜੀ ਵੀ ਉੱਥੇ ਉੱਥੋਂ ਉੱਥੇ ਨਾਲ ਮਤਲਬ ਕਿ ਪੜ੍ਹੇ ਹੋਏ ਨੇ, ਉੱਥੇ ਰਹਿੰਦੇ ਨੇ ਜ਼ਿਆਦਾਤਰ ਮੋਰਚੇ ਦੇ ਉੱਤੇ।
ਹਾਂ ਹੂੰ
ਹੋਰ ਬਹੁਤ ਨੇ ਜਿਹੜੇ ਬੰਦੇ ਇਹ ਇੱਥੋਂ ਦੇ ਪੜ੍ਹੇ ਹੋਏ ਨੇ, ਜਿਹਨਾਂ ਨੂੰ ਇਹ ਲੱਗਦਾ ਵੀ ਯੂਨੀਵਰਸਿਟੀ ਸਾਡੀ ਦੂਜੀ ਮਾਂ। ਉਹ ਬੰਦੇ ਕਈ ਪੋਲੀਟੀਕਲ ਪਾਰਟੀਜ਼ ਦੇ ਵੀ ਨੇ, ਉਹ ਉੱਥੇ ਆਉਂਦੇ ਨੇ। ਉਹ ਇਸ ਤਰੀਕੇ ਨਾਲ ਮੈਨੂੰ ਲੱਗਦਾ ਪੋਲੀਟੀਸ਼ੀਅਨ ਘੱਟ, ਉਹ ਯੂਨੀਵਰਸਿਟੀ ਦਾ ਬਣ ਕੇ ਜ਼ਿਆਦਾ ਆਉਂਦੇ ਨੇ।
ਯੂਨੀਵਰਸਿਟੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ ਨਏ ਪੋਡਕਾਸਟ ਦੇ ਵਿੱਚ। ਤੇ ਅੱਜ ਅਸੀਂ ਜੋ ਗੱਲ ਕਰਨ ਜਾ ਰਹੇ ਹਾਂ ਉਹ ਗੱਲ ਕਰਨ ਜਾ ਰਹੇ ਹਾਂ ਪੰਜਾਬ ਦਾ ਜੋ ਮੇਨ ਮੁੱਦਾ ਹੁਣ ਚੱਲ ਰਿਹਾ ਹੈ ਪੀਯੂ ਦਾ, ਜੋ ਕਿ ਸੈਂਟਰ ਨੇ ਸਾਡੇ Panjab University ਦੇ ਵਿੱਚ ਸੈਨੇਟ ਭੰਗ ਕਰਨ ਲਈ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਸੀ। ਉਸ ਮੁੱਦੇ 'ਤੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰਦੀਪ ਸਿੰਘ ਜੀ ਦੇ ਨਾਲ। ਤੇ ਚਲੋ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਪੋਡਕਾਸਟ ਚੈਨਲ 'ਤੇ।
ਸਤਿ ਸ਼੍ਰੀ ਅਕਾਲ ਜੀ, thank you ਜੀ।
ਅਤੇ ਪਹਿਲਾਂ ਆਪਾਂ ਭਾਜੀ ਕਰਦੇ ਹਾਂ ਪੀਯੂ ਦੇ ਮੁੱਦੇ 'ਤੇ ਗੱਲ। ਅਤੇ ਆਪਣਾ ਜੋ ਪੀਯੂ ਦਾ ਮੇਨ ਮੁੱਦਾ ਚੱਲ ਰਿਹਾ ਉਹ ਪਹਿਲਾਂ ਦੱਸੋ ਸਾਡੀ ਆਡੀਅੰਸ ਨੂੰ, ਇਹ ਕੀ ਚੱਲ ਰਿਹਾ ਅਤੇ ਕਿਉਂ ਚੱਲ ਰਿਹਾ।
ਭਾਜੀ Panjab University ਵਿੱਚ ਜੋ ਚੱਲ ਰਿਹਾ ਉਹ Panjab University ਦੀ ਇੱਕ ਗਵਰਨਿੰਗ ਬਾਡੀ ਹੈ, ਸੈਨੇਟ ਤੇ ਸਿੰਡੀਕੇਟ, ਉਹਨੂੰ ਬਚਾਉਣ ਦੇ ਲਈ protest ਚੱਲ ਰਿਹਾ।
ਇਹ ਸੈਨੇਟ ਹੁੰਦੀ ਕੀ ਹੈ, ਪਹਿਲਾਂ ਸਾਨੂੰ ਆਡੀਅੰਸ ਨੂੰ ਸਿੰਪਲੀ ਤਰੀਕੇ ਨਾਲ ਸਮਝਾਓ ਸੈਨੇਟ ਕੀ।
ਬਾਈ ਸੈਨੇਟ ਜਿਹੜੀ ਹੈਗੀ ਆ ਪੀਯੂ ਦੀ ਇੱਕ ਗਵਰਨਿੰਗ ਬਾਡੀ ਆ, ਜਿਵੇਂ ਵਿਧਾਨ ਸਭਾ ਤੇ ਪਾਰਲੀਮੈਂਟ ਜਿਹੜੀ ਹੈਗੀ ਆ ਉੱਦਾਂ ਦੀ ਇਹ ਬਾਡੀ ਆ।
ਹੂੰ ਹੂੰ ਹੂੰ
ਯੂਨੀਵਰਸਿਟੀ ਦੇ ਵਿੱਚ ਕੋਈ ਵੀ ਫੈਸਲੇ ਲੈਣੇ ਨੇ, ਜਿਵੇਂ ਕੋਈ ਪੰਜਾਬ ਸਰਕਾਰ ਨੇ ਕੋਈ ਰੂਲਸ ਲੈ ਕੇ ਆਈ ਆ, ਕੋਈ ਸੈਂਟਰ ਗਵਰਨਮੈਂਟ ਰੂਲਸ ਲੈ ਕੇ ਆਈ ਆ, ਉਹ ਅਗਰ ਯੂਨੀਵਰਸਿਟੀ ਦੇ ਵਿੱਚ ਲਾਗੂ ਕਰਨੇ ਨੇ ਤਾਂ ਉਹ ਸੈਨੇਟ ਅਤੇ ਸਿੰਡੀਕੇਟ ਦੇ ਥਰੂ ਲਾਗੂ ਹੋਣਗੇ।
ਹੂੰ ਹੂੰ ਅੱਛਾ।
ਕੋਈ ਵੀ ਕੋਈ ਵੀ ਚੀਜ਼ ਡਾਇਰੈਕਟ ਉੱਥੇ ਲਾਗੂ ਨਹੀਂ ਹੋਊਗੀ। ਇਸ ਕਰਕੇ ਉਹ ਸੈਨੇਟ ਅਤੇ ਸਿੰਡੀਕੇਟ ਬਣੀ ਹੋਈ ਹੈ।
ਅੱਛਾ।
ਸੈਨੇਟ ਜਿਹੜੀ ਹੈਗੀ ਆ ਉਹ ਇਸ ਤਰੀਕੇ ਦੀ ਹੁੰਦੀ ਆ ਕਿ ਉਹਦੇ ਇਕਾਨਵੇਂ ਮੈਂਬਰ ਨੇ, ਜਿਵੇਂ ਐਮ ਐਲ ਏਜ਼ ਹੁੰਦੇ ਨੇ, ਅਤੇ ਉਹਦੇ ਵਿੱਚੋਂ ਹੀ ਸੈਨੇਟਰਾਂ ਦੇ ਵਿੱਚੋਂ ਹੀ ਕੁਛ ਮੈਂਬਰ ਸਿੰਡੀਕੇਟ ਦੇ ਮੈਂਬਰ ਚੁਣੇ ਜਾਂਦੇ ਨੇ, ਪੰਦਰਾਂ ਮੈਂਬਰ ਸਿੰਡੀਕੇਟ ਦੇ ਹੁੰਦੇ ਨੇ, ਅਤੇ ਉਸੇ ਤਰੀਕੇ ਨਾਲ ਇੱਥੇ ਫੈਸਲੇ ਲਏ ਜਾਂਦੇ ਨੇ।
ਹੂੰ ਬਿਲਕੁਲ। ਹੂੰ ਅੱਛਾ।
ਮੰਨ ਲਓ ਕੋਈ ਸਿਲੇਬਸ ਬਣਾਉਣਾ ਤਾਂ ਉਹ ਵੀ ਇੱਥੋਂ ਇੱਥੋਂ ਹੀ ਉਹ ਸੈਨੇਟ ਦੇ ਵਿੱਚ ਪਾਸ ਹੋਣਗੇ।
ਹੂੰ ਹਾਂਜੀ।
ਕਿਸੇ ਦੀ ਅਪੁਆਇੰਟਮੈਂਟ ਹੋਣੀ ਹੈ ਤਾਂ ਉਹ ਵੀ ਸੈਨੇਟ ਦੇ ਵਿੱਚ ਪ੍ਰਵਾਨਗੀ ਮਿਲੂਗੀ।
ਅੱਛਾ।
ਹਰ ਜਿਹੜੇ ਜਿੰਨੇ ਵੀ ਯੂਨੀਵਰਸਿਟੀ ਦੇ ਇਸ਼ੂਜ਼ ਨੇ, ਸਾਰਿਆਂ ਦੇ ਉੱਤੇ ਸੈਨੇਟ ਦੀ ਹੀ ਪ੍ਰਵਾਨਗੀ ਲੈਣੀ ਜ਼ਰੂਰੀ ਆ।
ਅੱਛਾ ਜੀ। ਤੇ ਇਹ ਜੋ ਸੈਂਟਰ ਨੇ, ਮੇਨ ਸੈਂਟਰ ਨੇ ਨੋਟੀਫਿਕੇਸ਼ਨ ਕੱਢਿਆ ਪੀਯੂ ਵਾਸਤੇ ਕਿ ਸੈਨੇਟ ਅਸੀਂ ਭੰਗ ਕਰਦੇ ਹਾਂ, ਇਹਦਾ ਸੈਂਟਰ ਦੇ ਨਾਲ ਲਿੰਕ ਕਿਵੇਂ ਬਣਿਆ?
ਬਾਈ ਜੀ, ਗੱਲ ਇਹ ਸੀ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਆ, ਪਹਿਲਾਂ ਤੋਂ ਮੈਂ ਗੱਲ ਹਿਸਟਰੀ ਤੋਂ ਜਾਵਾਂ, ਅਠਾਰਾਂ ਸੌ ਬਿਆਸੀ ਦੇ ਵਿੱਚ ਇਹ ਲਾਹੌਰ ਦੇ ਵਿੱਚ ਬਣੀ ਸੀ।
ਹਾਂਜੀ
ਇਸ ਤੋਂ ਪਹਿਲਾਂ ਇੱਕ ਕਾਲਜ ਹੁੰਦਾ ਸੀ।
ਹਾਂਜੀ। ਹਾਂ।
ਉਦੋਂ ਜਿਹੜੇ ਪੰਜਾਬ ਦੇ ਲੋਕ ਸੀ ਉਹਨਾਂ ਨੇ ਕਿਹਾ ਕਿ ਸਾਨੂੰ ਇੱਕ ਯੂਨੀਵਰਸਿਟੀ ਚਾਹੀਦੀ ਆ। ਉਹ ਅੰਗਰੇਜ਼ਾਂ ਕੋਲ ਗਏ, ਅੰਗਰੇਜ਼ਾਂ ਨੇ ਕਿਹਾ ਸਾਡੇ ਕੋਲ ਪੈਸੇ ਨਹੀਂ ਹੈਗੇ, ਯੂਨੀਵਰਸਿਟੀ ਨਹੀਂ ਬਣਾ ਸਕਦੇ।
ਹੂੰ ਹਾਂ ਬਿਲਕੁਲ।
ਤਾਂ ਪੰਜਾਬ ਦੇ ਲੋਕਾਂ ਨੇ ਖੁਦ ਪੈਸੇ ਇਕੱਠੇ ਕਰ ਕਰਕੇ ਉੱਥੇ ਯੂਨੀਵਰਸਿਟੀ ਬਣਾਈ ਅਤੇ ਅਠਾਰਾਂ ਸੌ ਬਿਆਸੀ ਤੋਂ ਪੰਜਾਬ ਯੂਨੀਵਰਸਿਟੀ ਬਣੀ ਅਤੇ ਉਸ ਤੋਂ ਬਾਅਦ ਪਾਰਟੀਸ਼ਨ ਹੋ ਗਿਆ, ਉੱਨੀ ਸੌ ਸੰਤਾਲੀ ਦੇ ਵਿੱਚ ਇੱਧਰ ਆ ਗਈ।
ਹੂੰ ਹੂੰ ਹੂੰ
ਇਹਦਾ ਕੈਂਪਸ ਕੁਛ ਇਹਦੇ ਜਿਹੜੇ ਡਿਪਾਰਟਮੈਂਟਸ ਨੇ ਉਹ ਹੁਸ਼ਿਆਰਪੁਰ ਦੇ ਕਾਲਜ, ਗੌਰਮੈਂਟ ਕਾਲਜ ਹੁਸ਼ਿਆਰਪੁਰ ਚੱਲਦੇ ਰਹੇ।
ਹੂੰ ਅੱਛਾ।
ਕੁਛ ਇਹਦੇ ਜਿਹੜਾ ਜਿਵੇਂ ਖਾਲਸਾ ਕਾਲਜ ਅੰਮ੍ਰਿਤਸਰ ਚੱਲੇ, ਜਲੰਧਰ ਦੇ ਵਿੱਚ ਚੱਲੇ, ਅੰਬਾਲੇ 'ਚ ਚੱਲੇ ਅਤੇ ਸ਼ਿਮਲੇ ਦੇ ਵਿੱਚ ਚੱਲੇ, ਅਤੇ ਅਖੀਰ ਦੇ ਵਿੱਚ ਇਹ ਚੰਡੀਗੜ੍ਹ ਦੇ ਵਿੱਚ ਆ ਗਈ ਆ।
ਹਾਂਜੀ ਹਾਂ। ਹੂੰ ਹੂੰ ਹੂੰ
ਅਤੇ ਇਹ ਜਿਹੜੀ ਇਹ ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਫਿਰ ਜਦੋਂ ਇੱਧਰ ਆਈ ਯੂਨੀਵਰਸਿਟੀ, ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਨਵਾਂ ਇੱਕ ਐਕਟ ਬਣ ਗਿਆ, ਪੰਜਾਬ ਯੂਨੀਵਰਸਿਟੀ ਦਾ ਐਕਟ ਬਣਿਆ, ਠੀਕ ਹੈ।
ਹੂੰ ਹੂੰ
ਉਹ ਐਕਟ ਦੇ ਥਰੂ ਜਿਹੜੀ ਸੈਨੇਟ ਨੂੰ ਦੁਬਾਰਾ ਇੱਧਰ ਲਾਗੂ ਕੀਤਾ ਗਿਆ, ਨਵੀਂ ਜਿਹੜੀ ਪੰਜਾਬ ਯੂਨੀਵਰਸਿਟੀ ਬਣੀ ਸੀ।
ਹੂੰ ਹੂੰ
ਤੁਸੀਂ ਦੇਖੋ ਜਿਹੜਾ ਇਹਦਾ ਨਾਮ ਆ ਪੀ ਏ ਦੇ ਨਾਲ ਆ ਪੰਜਾਬ ਯੂਨੀਵਰਸਿਟੀ, ਉਹਦੇ ਨਾਲੋਂ ਅਲੱਗ ਥੋੜ੍ਹਾ ਦੇਖਣ ਦੇ ਲਈ ਜਿਵੇਂ ਪਹਿਲਾਂ ਵਾਲੀ ਯੂਨੀਵਰਸਿਟੀ ਲਾਹੌਰ ਦੇ ਵਿੱਚ, ਉਹ ਅੱਜ ਵੀ ਆ ਪੰਜਾਬ ਯੂਨੀਵਰਸਿਟੀ ਲਾਹੌਰ ਆ ਉਹ, ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆ।
ਹਾਂ, ਪੰਜਾਬ। ਅੱਛਾ। ਹਾਂਜੀ। ਅੱਛਾ।
ਅਤੇ ਇਸ ਤੋਂ ਬਾਅਦ ਕੀ ਹੋਇਆ, ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੀ ਫਿਰ ਵੰਡ ਹੋਈ, ਹਰਿਆਣਾ ਨਿਕਲ ਗਿਆ, ਹਿਮਾਚਲ ਵਾਲਾ ਹਿੱਸਾ ਨਿਕਲ ਗਿਆ, ਅਤੇ ਉਦੋਂ ਇੱਕ ਐਕਟ ਆਇਆ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ।
ਹੂੰ ਹੂੰ ਬਿਲਕੁਲ। ਹਾਂ। ਅੱਛਾ ਜੀ।
ਉਹਦੇ ਵਿੱਚ ਇੱਕ ਸੈਕਸ਼ਨ ਸੈਵਨਟੀ ਟੂ ਆ, ਉਹਦੇ ਵਿੱਚ ਸੈ ਉਹਦਾ ਜਿਹੜਾ ਕਲੌਜ਼ ਆ ਦੋ, ਉਸ ਦੇ ਅਕੋਰਡਿੰਗ ਇਹ 'ਚ ਇੱਕ ਜਿਵੇਂ ਇਸ ਤੋਂ ਪਹਿਲਾਂ ਪੰਜਾਬ ਸਰਕਾਰ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਬਾਈ ਜਿਹੜਾ ਚਾਂਸਲਰ ਹੁੰਦਾ ਸੀ ਉਹ ਗਵਰਨਰ ਹੁੰਦਾ ਸੀ ਪੰਜਾਬ ਦਾ।
ਅੱਛਾ। ਹੂੰ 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 ਵਾਈਸ ਚਾਂਸ। ਹਾਂ।
ਉਸ ਐਕਟ ਦੇ ਅਕੋਰਡਿੰਗ ਪੰਜਾਬ ਦਾ ਜਿਹੜਾ ਗਵਰਨਰ ਆ ਉਹ ਵ- ਜਿਹੜਾ ਚਾ ਯੂਨੀਵਰਸਿਟੀ ਦਾ, ਸੋਰੀ ਸਾਡੇ ਦੇਸ਼ ਦਾ ਜਿਹੜਾ ਵਾਈਸ ਪ੍ਰੈਜ਼ੀਡੈਂਟ ਆ ਉਹਨੂੰ ਗਵਰਨਰ ਬਣਾ ਦਿੱਤਾ ਗਿਆ।
ਹੂੰ ਅੱਛਾ।
ਉਦੋਂ ਇਹਨਾਂ ਨੇ ਕੁਛ ਇਹੋ ਜਿਹੇ ਅਦਾਰੇ ਸੀ ਜਿਵੇਂ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਆ ਉਹਨੂੰ ਅਤੇ ਕੁਛ ਹੋਰ ਪੰਜਾਬ 'ਚ ਅਦਾਰੇ ਸੀ, ਉਹਨਾਂ ਨੂੰ ਇਹਨਾਂ ਨੇ ਇਸ ਤਰੀਕੇ ਨਾਲ ਕਰਤਾ ਕਿ ਜਿਸ 'ਚ ਸੈਂਟਰ ਅਤੇ ਸਟੇਟ ਦੀ ਦੋਨਾਂ ਦੀ ਰਲਵਾਂ ਮਿਲਵਾਂ ਹੋਊਗਾ।
ਹੂੰ ਹੂੰ ਦੋਨਾਂ ਦੀ ਰਲੀ ਮਿਲੀ ਰਹੀ।
ਹੁਣ ਜਿਵੇਂ ਚੰਡੀਗੜ੍ਹ ਆ, ਚੰਡੀਗੜ੍ਹ ਦਾ ਮੁੱਦਾ ਲਟਕਿਆ ਪਿਆ, ਇਹਨੂੰ ਫਿਰ ਯੂਨੀਵਰਸਿਟੀ ਨੂੰ ਵੀ ਇੱਕ ਇੱਕ ਜਿਹੜੀ ਆ ਉਹ ਇੰਟਰ ਸਟੇਟ ਬਾਡੀ ਕਾਰਪੋਰੇਟ ਬਣਾ ਦਿੱਤਾ ਗਿਆ।
ਹਾਂ। ਹਾਂ।
ਨਾ ਇਹ ਸੈਂਟਰ ਦੀ ਰਹੀ, ਨਾ ਸਟੇਟ ਦੀ ਰਹੀ।
ਨਾ ਸਟੇਟ ਦੀ।
ਓਰੀਜਨਲੀ ਇਹ ਸਟੇਟ ਯੂਨੀਵਰਸਿਟੀ ਸੀ, ਪਰ ਉਸ ਤੋਂ ਬਾਅਦ ਇਹਨੂੰ ਦੋਨਾਂ ਦੇ ਜਿਹੜੇ ਸੱਠ ਚਾਲੀ ਵਾਲੀ ਰੇਸ਼ੋ ਵਾਲਾ ਬਣਾ ਦਿੱਤਾ ਗਿਆ।
ਹੂੰ ਹੂੰ
ਉਦੋਂ ਜਦੋਂ ਹਰਿਆਣੇ ਦੇ ਕਾਲਜ ਇਹਦੇ 'ਚ ਹੁੰਦੇ ਸੀ, ਹਰਿਆਣੇ ਵਾਲੇ ਦੀ ਆਪਣੀ ਕੇ you university ਬਣ ਗਈ ਅਤੇ ਉਹਨਾਂ ਨੇ ਇਹਦੇ ਨਾਲੋਂ ਆਪਣੇ ਕਾਲਜ ਦੇ ਜਿਹੜੇ ਐਫੀਲੀਏਸ਼ਨ ਸੀ ਉਹ ਅਲੱਗ ਲੈ ਲਏ।
ਹੂੰ ਹੂੰ ਹਾਂ। ਅੱਛਾ।
ਫਿਰ ਇਹ ਜਿਹੜੀ ਇਹਦੇ ਵਿੱਚ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਛਿਆਹਠ ਵਾਲਾ ਐਕਟ ਆ, ਉਹਦੇ ਵਿੱਚ ਕੁਛ ਕਲੌਜ਼ ਨੇ ਜਿਹਦੇ ਨਾਲ ਬਾਰ-ਬਾਰ ਕੇਂਦਰ ਸਰਕਾਰ ਇਹਦੇ 'ਚ ਇੰਟਰਫੇਰੈਂਸ ਕਰ ਸਕਦੀ ਆ।
ਹੂੰ। ਕਰ ਸਕਦੀ ਹੈ।
ਉਹ ਉਹ ਔਰਗ ਰੀਆਰਗੇਨਾਈਜੇਸ਼ਨ ਐਕਟ ਦੀ ਜੜ ਆ। ਅਦਰਵਾਈਜ਼ ਜਿਹੜਾ ਐਕਟ ਹੈਗਾ ਉਹ ਪੰਜਾਬ ਸਰਕਾਰ ਦਾ ਬਣਾਇਆ, ਪੰਜਾਬ ਦਾ ਐਕਟ ਆ ਉਹ, ਉਹਦੇ 'ਚ ਪੰਜਾਬ ਸਰਕਾਰ ਹੀ ਸੋਧਾਂ ਕਰ ਸਕਦੀ ਹੈ, ਪਰ ਦੂਜੇ ਐਕਟ ਦੇ ਥਰੂ ਇਹਦੇ 'ਚ ਇੰਟਰਵੈਂਸ਼ਨ ਹੁੰਦੀ ਹੈ।
ਅੱਛਾ। ਅੱਛਾ। ਹੂੰ।
ਹੁਣ ਕੇਂਦਰ ਸਰਕਾਰ ਨੇ ਕੀਤਾ ਕਿਉਂਕਿ ਕੇਂਦਰ ਸਰਕਾਰ ਕਦੋਂ ਦੀ ਚਾਹੁੰਦੀ ਹੈ, ਖਾਸ ਕਰਕੇ ਜਦੋਂ ਦੀ ਬੀਜੇਪੀ ਗਵਰਨਮੈਂਟ ਆਈ ਆ।
ਬੀਜੇਪੀ ਗੌਰਮੈਂਟ ਹੈ।
ਅਤੇ ਬੀਜੇਪੀ ਵਾਲੇ ਕੀ ਚਾਹੁੰਦੇ ਨੇ, ਉਹ ਜਿਹੜੇ ਇਹ ਅਦਾਰੇ ਨੇ, ਐਜੂਕੇਸ਼ਨਲ ਇੰਸਟੀਟਿਊਸ਼ਨਜ਼ ਨੇ, ਇਹਨਾਂ ਨੂੰ ਉਹ ਚਾਹੁੰਦੇ ਨੇ ਕਿ ਉਹ ਸਾਡੇ ਹਿਸਾਬ ਨਾਲ ਚੱਲਣ, ਕਿਉਂਕਿ ਇੱਥੇ ਉਹਨਾਂ ਦੀਆਂ ਪਾਠਸ਼ਾਲਾਂ ਚੱਲਦੀਆਂ ਨੇ, ਇੱਥੋਂ ਹੀ ਉਹਨਾਂ ਦੀ ਪਨੀਰੀ, ਉਹ ਕਹਿੰਦੇ ਨੇ ਵੀ ਇੱਥੋਂ ਜਿਹੜੀ ਐਜੂਕੇਸ਼ਨ ਵਾਲੀ ਇੱਥੋਂ ਸਾਡੀ ਪਨੀਰੀ ਸਾਡੇ ਹਿਸਾਬ ਨਾਲ ਚੱਲੇ ਅਤੇ ਸਾਡਾ ਇੱਥੋਂ ਕੇਡਰ ਤਿਆਰ ਹੋਵੇ।
ਹੂੰ। ਪਨੀਰੀ।
ਤੁਸੀਂ ਦੇਖੋ ਜਦੋਂ ਦੋ ਹਜ਼ਾਰ ਚੌਦਾਂ 'ਚ ਪਹਿਲੀ ਵਾਰ ਸਰਕਾਰ ਆਈ ਬੀਜੇਪੀ ਦੀ, ਉਹਨਾਂ ਨੇ ਜੇ ਮੈਂ ਐਜੂਕੇਸ਼ਨਲ ਇੰਸਟੀਟਿਊਸ਼ਨ ਦੀ ਗੱਲ ਕਰਾਂ ਤਾਂ ਇੱਕ ਪੂਨੇ ਦੇ ਵਿੱਚ ਅੰਬੇਡਕਰ ਪੇਰੀਅਲ ਸਟੱਡੀ ਸਰਕਲ ਸੀ, ਆਈ I T ਜਿਹੜਾ ਪੂਨੇ, ਉਹ ਇੱਕ ਉਹਨਾਂ ਨੂੰ ਇਹਨਾਂ ਨੇ ਪਹਿਲਾਂ ਬੈਨ ਕੀਤਾ।
ਬਿਲਕੁਲ। ਹਾਂਜੀ। ਹੂੰ ਹੂੰ। ਅੱਛਾ। ਹੂੰ ਹੂੰ।
ਉਸ ਤੋਂ ਬਾਅਦ ਫਿਰ ਦੇਖੋ ਯੂਨੀਵਰਸਿਟੀ ਆਫ ਹੈਦਰਾਬਾਦ ਦੇ ਵਿੱਚ ਜਦੋਂ ਰੋਹਿਤ ਵੇਮੂਲਾ ਉਹਨਾਂ ਨੇ ਕਾਫੀ ਉਹ ਕਰ ਰਹੇ ਸਟਰਗਲ, ਉਹ ਰੋਹਿਤ ਵੇਮੂਲਾ ਨੂੰ ਸੁਸਾਈਡ ਕਰਨਾ ਪਿਆ।
ਅੱਛਾ। ਹੂੰ ਹੂੰ।
ਉੱਥੇ ਇਹਨਾਂ ਦੀ ਬੀਜੇਪੀ ਜਿਹਦੇ ਉਸ ਟਾਈਮ ਦਾ ਮੌਜੂਦਾ ਉਸ ਟਾਈਮ ਦੇ ਐਮ ਪੀ ਸੀ, ਉਹਨਾਂ ਨੂੰ ਉਹਦੇ 'ਚ ਇੰਟਰਵੈਂਸ਼ਨ ਕੀਤੀ ਸੀ ਉਹਨਾਂ ਨੇ, ਰੋਹਿਤ ਵੇਮੂਲਾ ਵਾਲੇ ਜਿਹੜਾ ਉਹ ਉਹ ਉਹਨੂੰ ਦਬਾਉਣ ਦੇ ਲਈ।
ਅੱਛਾ।
ਫਿਰ ਤੁਸੀਂ ਦੇਖ ਲਓ ਫਿਰ ਆ ਗਏ ਜੇ ਐਨ ਯੂ ਦੇ ਵਿੱਚ। ਜੇ ਐਨ ਯੂ ਦੇ ਵਿੱਚ ਕੀ ਹੋਇਆ, ਜੇ ਐਨ ਯੂ ਦੇ ਵਿੱਚ ਜਦੋਂ ਪ੍ਰੋਟੈਸਟ ਚੱਲ ਰਿਹਾ ਸਟੂਡੈਂਟਸ ਦਾ, ਉਹਨਾਂ ਨੇ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਉਮਰ ਖਾਲਿਦ ਅੱਜ ਵੀ ਜੇਲ੍ਹ ਦੇ ਵਿੱਚ ਆ, ਜਾਂ ਫਿਰ ਉਹ ਕਨ੍ਹਈਆ ਕੁਮਾਰ ਨੂੰ, ਉਹ ਤਾਂ ਚਲੋ ਆਪਣਾ ਉੱਧਰ ਚਲਿਆ ਗਿਆ ਸੀ।
ਹੂੰ ਹੂੰ। ਹਾਂ। ਠੀਕ ਹੈ।
ਇਸ ਤੋਂ ਬਾਅਦ ਜਦੋਂ ਸੀ ਏ ਐਨ ਆਰ ਸੀ ਲੈ ਕੇ ਆਏ ਦੋ ਹਜ਼ਾਰ ਉੱਨੀ ਦੇ ਵਿੱਚ ਇਹ, ਉਦੋਂ ਜਦੋਂ ਪ੍ਰੋਟੈਸਟ ਚੱਲ ਰਹੇ ਸੀ ਉਹਨਾਂ ਉਹਦੇ ਨਾਲ ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੇ ਵਿੱਚ ਇੰਟਰਵੈਂਸ਼ਨ ਕੀਤੀ।
ਹੂੰ।
ਜਾਮੀਆ ਮਿਲੀਆ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਹੋਏ ਜਿਹੜੇ ਸਟੂਡੈਂਟ ਸੀ, ਲਾਇਬ੍ਰੇਰੀ ਪੜ੍ਹ ਰਹੇ ਸੀ ਉਸ ਟਾਈਮ 'ਤੇ, ਸਾਡੇ ਵੀ ਕੁਛ ਦੋਸਤ ਹੈਗੇ ਨੇ, ਉਹਨਾਂ ਨੂੰ ਲਾਇਬ੍ਰੇਰੀਆਂ 'ਚੋਂ ਕੱਢ ਕੱਢ ਕੇ ਇਹਨਾਂ ਨੇ ਕੁੱਟਿਆ।
ਹੂੰ ਹੂੰ ਹੂੰ।
ਅਤੇ ਕੁਛ ਲੋਕ ਇਹੋ ਜਿਹੇ ਸੀ ਜਿਹੜੇ ਕੋਈ I S ਦੀ ਤਿਆਰੀ ਕਰਦੇ, ਯੂ ਪੀ ਐਸ ਸੀ ਦੀ ਤਿਆਰੀ ਕਰਦਾ ਸੀ, ਉਹਨਾਂ 'ਚ ਇੱਕ ਮੁੰਡਾ ਜਿਹਦਾ ਉਹ ਤੋਂ ਫੱਟੜ ਵੀ ਹੋਇਆ ਸੀ, ਬਾਅਦ 'ਚੋਂ I S ਬਣਿਆ ਸੀ।
ਅੱਛਾ। ਹੂੰ
ਇਸ ਤੋਂ ਬਾਅਦ ਤੁਸੀਂ ਦੇਖ ਲਓ ਜਿਹੜੀ ਅਲੀਗੜ੍ਹ ਮ- ਮੁਸਲਿਮ ਯੂਨੀਵਰਸਿਟੀ ਹੈ, ਉੱਥੇ ਵੀ ਇਹਨਾਂ ਨੇ ਇੰਟਰਵੈਂਸ਼ਨ ਕੀਤੀ। ਇਸ ਤੋਂ ਬਾਅਦ ਜਦੋਂ ਅਸੀਂ ਕਹਿ ਰਹੇ ਸੀ ਕਿ ਦੂਜੀ ਟਰਮ ਜੇ ਆ ਗਈ ਤਾਂ ਅਗਲੀ ਵਾਰੀ ਪੰਜਾਬ ਦੀ ਆ, ਉਹ ਅਗਲੀ ਵਾਰੀ ਫਿਰ ਇੱਥੇ ਆਈ।
ਹੂੰ।
ਤੁਹਾਨੂੰ ਮੈਂ ਦੱਸਦਾ ਦੋ ਹਜ਼ਾਰ ਉੱਨੀ ਦਾ ਇੱਕ ਸੈਨੇਟ ਦੀ ਮੀਟਿੰਗ ਹੋ ਰਹੀ ਸੀ Panjab University ਦੀ, ਮੈਂ ਤੁਹਾਨੂੰ ਇੱਕ ਦੱਸ ਰਿਹਾ ਕਿ ਉਦੋਂ ਇੱਥੋਂ ਦਾ ਇੱਕ ਡੀ ਐਸ ਡਬਲਯੂ ਸੀ ਪ੍ਰੋਫੈਸਰ ਇਮੈਨੂਅਲ ਨਾਹਰ, ਉਹਦੀ ਐਕਸਟੈਂਸ਼ਨ ਕਰਨੀ ਸੀ ਸੈਨੇਟ ਨੇ, ਕਿਉਂਕਿ ਸੈਨੇਟ ਕੋਲ ਪਾਵਰਾਂ ਨੇ।
ਹਾਂ। ਹੂੰ। ਅੱਛਾ। ਹਾਂ।
ਪਝੱਤਰ ਬੰਦੇ ਦੀ ਮੀਟਿੰਗ ਹੋ ਰਹੀ ਸੀ, ਜਦੋਂ ਉਹਦੀ ਐਕਸਟੈਂਸ਼ਨ ਕਰਨੀ ਸੀ ਉਦੋਂ ਹੋਇਆ ਕੀ, ਤਾਂ ਉਦੋਂ ਜਦੋਂ ਰੌਲਾ ਪੈ ਰਿਹਾ ਸੀ, ਕਿਉਂਕਿ ਇਹ ਵਾਈਸ ਚਾਂਸਲਰ ਸੀ ਜਿਹੜਾ ਰਾਜਕੁਮਾਰ, ਉਹਨਾਂ ਦਾ ਲਾਇਆ ਹੋਇਆ ਸੀ, ਬੀਜੇਪੀ ਦਾ ਬੰਦਾ ਸੀ, ਉਹ ਚਾਹੁੰਦਾ ਸੀ ਕਿ ਉਹ ਆਪਣਾ ਬੰਦਾ ਲਾਵੇ, ਪਰ ਇੱਥੋਂ ਦੇ ਸੈਨੇਟਰ ਚਾਹੁੰਦੇ ਸੀ ਕਿ ਜਿਹੜਾ ਪ੍ਰੋਫੈਸਰ ਇਮੈਨੂਅਲ ਨਾਹਰ ਯੂਨੀਵਰਸਿਟੀ ਦਾ ਬੰਦਾ, ਉਹਨੂੰ ਅਸੀਂ ਐਕਸਟੈਂਡ ਕਰੀਏ।
ਹੂੰ। ਅੱਛਾ, ਬੀਜੇਪੀ ਦਾ। ਹਾਂ।
ਉਹਨੂੰ ਜਦੋਂ ਐਕਸਟੈਂਸ਼ਨ ਦੇ ਵਾਸਤੇ ਰੌਲਾ ਪਿਆ ਤਾਂ ਉਹ ਅੜਤਾਲੀ ਬੰਦੇ ਉਹਦੇ ਵੱਲ ਹੋ ਗਏ ਪਝੱਤਰ ਦੇ ਵਿੱਚ, ਪਝੱਤਰ ਜਾਣੇ ਮੀਟਿੰਗ ਅਟੈਂਡ ਕੀਤੀ।
ਠੀਕ ਹੈ। ਹੂੰ।
ਉਹ 'ਚ ਹੋਇਆ ਕਿ ਉਦੋਂ ਇਹਨਾਂ ਦੇ ਇੱਕ ਬੀਜੇਪੀ ਦਾ ਐਮਪੀ ਸੀ ਸੋਮ ਪ੍ਰਕਾਸ਼, ਉਹ ਵੀ ਸੈਨੇਟ ਦਾ ਮੈਂਬਰ ਬਣਿਆ ਹੋਇਆ ਸੀ, ਕਿ ਉਹ ਨੋਮੀਨੇਸ਼ਨ ਦੇ ਥਰੂ ਵੀ ਆਉਂਦੇ ਨੇ। ਉਹਨੇ ਕਿਹਾ ਸੀ ਕਿ ਜਿਵੇਂ ਅਸੀਂ ਕਸ਼ਮੀਰ ਦਾ ਢਾਂਚਾ ਚੇਂਜ ਕਰਤਾ ਤਿੰਨ ਸੌ ਸੱਤਰ ਵਾਲਾ, ਅਸੀਂ ਯੂਨੀਵਰਸਿਟੀ ਦਾ ਢਾਂਚਾ ਵੀ ਚੇਂਜ ਕਰ ਦਾਂਗੇ, ਉਹਨੇ ਇਹ ਗੱਲ ਕਹੀ ਸੀ ਸੋਮ ਪ੍ਰਕਾਸ਼ ਨੇ।
ਚੇਂਜ ਕਰਾਂਗੇ।
ਉਦੋਂ ਸਾਡੇ ਇੱਥੇ ਕੁਛ ਸੈਨੇਟਰਾਂ ਨੇ ਕਿਹਾ ਸੀ ਕਿ ਬਾਈ ਜੀ ਇਹ ਪੰਜਾਬ ਆ, ਇਹ ਇਹਨੂੰ ਹੋਰ ਨਾ ਸਮਝਿਓ, ਅਸੀਂ ਇੱਦਾਂ ਨਹੀਂ ਹੋਣ ਦਿੰਦੇ। ਪਰ ਉਦੋਂ ਇੰਟੈਂਸ਼ਨ ਤਾਂ ਇਹ ਜਿਹੜੀ ਇਹਨਾਂ ਦੀ ਮਨਸਾ ਤਾਂ ਪਤਾ ਚੱਲ ਗਈ ਸੀ ਕਿ ਯੂਨੀਵਰਸਿਟੀ ਨੂੰ ਉਹ ਕਰਨਾ ਚਾਹੁੰਦੇ ਨੇ। ਫਿਰ ਜਦੋਂ ਲੋਕਡਾਊਨ ਹੋਇਆ, ਲੋਕਡਾਊਨ ਦੇ ਵਿੱਚ ਕੀ ਹੋਇਆ, ਜਦੋਂ ਸੈਨੇਟ ਦੀਆਂ ਇਲੈਕਸ਼ਨਾਂ ਡਿਊ ਸੀ, ਲੋਕੀ ਸਾਰੇ ਉਲਝੇ ਹੋਏ ਸੀ ਲੋਕਡਾਊਨ ਤੋਂ ਬਾਅਦ, ਉਦੋਂ ਸੈਨੇਟ ਦੀਆਂ ਇਲੈਕਸ਼ਨਾਂ ਇਹਨਾਂ ਨੇ ਨਹੀਂ ਕਰਾਈਆਂ ਕਿਉਂਕਿ ਲੋਕ ਤਾਂ ਕੋਵਿਡ ਕਰਕੇ ਘਰਾਂ 'ਚ ਰਹੇ। ਜਿਵੇਂ ਸਰਕਾਰ ਨੇ ਕੀ ਕੀਤਾ, ਇਹੋ ਜਿਹੇ ਇਹੋ ਜਿਹੇ ਬਿੱਲ ਲੈ ਕੇ ਆਏ ਜਿਹੜੇ ਕਿਉਂਕਿ ਲੋਕ ਵਿਰੋਧ ਨਹੀਂ ਕਰ ਸਕਦੇ, ਕਿਉਂਕਿ ਲੋਕ ਤਾਂ ਘਰਾਂ 'ਚ ਅੰਦਰ ਡੱਕੇ ਹੋਏ ਸੀ ਉਦੋਂ ਇਹਨਾਂ ਨੇ ਸੈਨੇਟ ਦੀਆਂ ਇਲੈਕਸ਼ਨਾਂ ਨਹੀਂ ਕਰਵਾਈਆਂ।
ਡੱਕੇ ਹੋਏ ਸੀ।
ਉਦੋਂ ਵੀ ਬੜਾ ਪ੍ਰੋਟੈਸਟ ਚੱਲਿਆ। ਉਦੋਂ ਪ੍ਰੋਟੈਸਟ ਦੇ ਦੌਰਾਨ ਵਾਈਸ ਚਾਂਸਲਰ ਸੀ ਜਿਹੜਾ ਰਾਜਕੁਮਾਰ ਪੀਯੂ ਦਾ, ਉਹ ਮੋਟਰਸਾਈਕਲ 'ਤੇ ਵੀ ਸਟੂਡੈਂਟ ਨੇ ਭਜਾਇਆ ਸੀ, ਅਤੇ ਉਦੋਂ ਉਹਨੇ ਹਾਈ ਕੋਰਟ ਤੋਂ ਵੀ ਬੜੀ ਝਾੜ ਪਈ। ਅਤੇ ਉਸ ਤੋਂ ਪਹਿਲਾਂ ਦੀ ਮੈਂ ਬੈਕਗਰਾਊਂਡ 'ਚ ਜਾਊਂਗਾ, ਜਦੋਂ ਇਹਨਾਂ ਨੇ ਪ੍ਰੋਫੈਸਰ ਇਮੈਨੂਅਲ ਨਾਹਰ ਨੂੰ ਹਟਾ ਦਿੱਤਾ ਸੀ, ਫਿਰ ਜਦੋਂ ਹਾਈ ਕੋਰਟ 'ਚ ਮਸਲਾ ਗਿਆ ਸੀ ਤਾਂ ਹਾਈ ਕੋਰਟ ਨੇ ਇਹ ਕਿਹਾ ਸੀ ਕਿ ਇਹ ਮਸਲਾ ਤੁਹਾਡੀ ਸੈਨੇਟ ਆ ਜਿਹੜੀ ਖੁਦ ਗਵਰਨਿੰਗ ਬਾਡੀ ਆ, ਉਹ ਆਪਣੇ ਜਿਵੇਂ ਆਪਣੇ ਕਾਨੂੰਨ ਬਣਾ ਸਕਦੀ ਆ, ਤਾਂ ਅਸੀਂ ਉਹਨੂੰ ਓਵਰਲੈਪ ਨਹੀਂ ਕਰ ਸਕਦੇ, ਇਸ ਕਰਕੇ ਤੁਸੀਂ ਉੱਥੇ ਹੀ ਡਿਸਾਈਡ ਕਰੋ, ਇਹ ਸੈਨੇਟ ਦੀ ਪਾਵਰ ਆ। ਅਤੇ ਇੱਥੇ ਕੀ ਹੋਇਆ, ਜਦੋਂ ਫਿਰ ਵਾਈਸ ਚਾਂਸਲਰ ਨੇ ਲੋਕਡਾਊਨ 'ਚ ਇਲੈਕਸ਼ਨ ਨਹੀਂ ਕਰਾਇਆ ਸੀ, ਉਦੋਂ ਵੀ ਪ੍ਰੋਟੈਸਟ ਕੀਤਾ ਸੀ, ਪ੍ਰੋਟੈਸਟ ਤੋਂ ਬਾਅਦ ਇਲੈਕਸ਼ਨਾਂ ਹੋਈਆਂ ਸੀ।
ਅੱਛਾ।
ਤਾਂ ਇਹ ਸੈਨੇਟ ਆ ਜਿਹੜੀ ਬੜੀ ਸੁਪਰੀਮ ਬਾਡੀ ਆ। ਇਹਦੇ ਵਿੱਚ ਹੋਰ ਪੰਜਾਬ ਦੀ ਆਪਾਂ ਜਿਵੇਂ ਗੱਲ ਕਰਦੇ ਹਾਂ, ਵਾਰ-ਵਾਰ ਲੋਕ ਕਹਿੰਦੇ ਨੇ ਕਿ ਪੰਜਾਬ ਵਾਲੇ ਕਿਉਂ ਜ਼ਿਆਦਾ ਟੱਪ ਰਹੇ ਨੇ, ਕਿਉਂਕਿ ਪੰਜਾਬ ਦੇ ਵਿੱਚ ਇਹਦੇ 'ਚ ਕੀ ਆ, ਪੰਜਾਬ ਦੀ ਨੁਮਾਇੰਦਗੀ ਜ਼ਿਆਦਾ ਆ। ਪੰਜਾਬ ਦੇ ਸੀ ਐਮ ਇਹਦੇ ਐਕਸ ਅਫੀਸ਼ੀਅਲ ਮੈਂਬਰ ਹੁੰਦੇ ਨੇ, ਪੰਜਾਬ ਦਾ education minister ex officio member ਹੁੰਦਾ, ਅਤੇ ਇੱਥੋਂ ਇਸ ਤੋਂ ਇਲਾਵਾ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ ਵੀ ਕੁਛ ਮੈਂਬਰਾਂ ਨੂੰ ਨੋਮੀਨੇਟ ਕਰਦੀ ਆ, ਜਿਹੜੇ ਇੱਥੇ ਆ ਕੇ ਸੈਨੇਟ ਦੇ ਵਿੱਚ ਆਪਣੀ ਪੰਜਾਬ ਦੀ ਨੁਮਾਇੰਦਗੀ ਕਰਦੇ ਨੇ। ਇਸ ਤੋਂ ਇਲਾਵਾ ਜਿਹੜੀ ਗ੍ਰੈਜੂ ਗ੍ਰੈਜੂਏਟ ਕਨਸਟੀਚੁਐਂਸੀ ਆ, ਜਿਹ 'ਚ ਜਿਹੜਾ ਉੱਥੋਂ ਦਾ ਪੜ੍ਹ ਲੈਂਦਾ, ਜਿਵੇਂ ਕਿਸੇ ਦੀ ਬੀ ਏ ਕੀਤੀ ਹੁੰਦੀ ਆ, ਉਹਨੂੰ ਤਿੰਨ ਸਾਲ ਹੋਏ ਹੋਣ ਉਹਦੀ ਵੋਟ ਬਣ ਜਾਂਦੀ ਆ, ਐਮ ਏ ਕੀਤੀ ਹੁੰਦੀ ਆ ਉਹਦੀ ਵੋਟ ਬਣ ਜਾਂਦੀ ਆ, ਜਿਹੜਾ ਯੂਨੀਵਰਸਿਟੀ ਤੋਂ ਪੜ੍ਹਿਆ ਹੋਇਆ ਉਹਦੀ ਸੈਨੇਟ ਦੀ ਵੋਟ ਬਣਦੀ ਆ। ਉਹ ਗ੍ਰੈਜੂਏਟ ਕਨਸਟੀਚੁਐਂਸੀ 'ਚੋਂ ਜਿਹੜੇ ਬੰਦੇ ਖੜ੍ਹਦੇ ਨੇ, ਪੰਦਰਾਂ ਬੰਦੇ ਖੜ੍ਹਦੇ ਨੇ, ਉਹਨੂੰ ਵੋਟ ਪਾ ਸਕਦੇ ਨੇ। ਉਹ ਇੱਕ ਤਰ੍ਹਾਂ ਦੀ ਸਟੂਡੈਂਟ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਹੈ ਇਹਦੇ 'ਚ। ਇਸ ਬੋਡੀ ਦੇ ਵਿੱਚ ਵਿਦਿਆਰਥੀਆਂ ਦੀ ਵੀ ਰਿਪਰੈਜ਼ੈਂਟੇਸ਼ਨ ਹੁੰਦੀ ਆ, ਇਹਦੇ ਵਿੱਚ ਟੀਚਰਸ ਦੀ ਵੀ ਰਿਪਰੈਜ਼ੈਂਟੇਸ਼ਨ ਹੁੰਦੀ ਆ, ਜਿਹੜੇ ਪ੍ਰਿੰਸੀਪਲ ਨੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਆ, ਇੰਪਲੋਈਜ਼ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਆ, ਸਾਰਿਆਂ ਦੀ ਰਿਪਰੈਜ਼ੈਂਟੇਸ਼ਨ ਹੁੰਦੀ ਆ। ਅਤੇ ਤੀਹ ਤੋਂ ਵੱਧ ਜਿਹੜੇ ਬੰਦੇ ਨੇ ਉਹ ਵਾਈਸ ਚਾਂਸਲਰ ਦੇ ਦਫ਼ਤਰ 'ਤੇ, ਜਿਹੜਾ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਯਾਨੀ ਕਿ ਚਾਂਸਲਰ ਦੇ ਦਫ਼ਤਰ 'ਚ ਨੋਮੀਨੇਟ ਹੁੰਦੇ ਨੇ, ਉਹ ਵੀ ਨੋਮੀਨੇਸ਼ਨ ਉਹ ਕਿਸੇ ਨੂੰ ਵੀ ਕਰ ਸਕਦਾ, ਜ਼ਿਆਦਾਤਰ ਉਹ ਆਪਣੇ ਖਾਸ ਬੰਦੇ ਨੂੰ ਨੋਮੀਨੇਟ ਕਰਦਾ।
ਓਕੇ,
ਇਸ ਤਰੀਕੇ ਨਾਲ ਸੈਨੇਟ ਬਣਦੀ ਆ। ਉਸ ਤੋਂ ਬਾਅਦ ਜਿਵੇਂ ਕੋਈ ਜਿਵੇਂ ਮੰਨ ਲਓ ਕੋਈ ਯੂ ਜੀ ਸੀ ਨੇ ਕਹਿ ਦਿੱਤਾ, ਹੁਣ ਮੈਂ ਰੀਸੈਂਟਲੀ ਗੱਲ ਦੱਸਾਂ, ਦੋ ਕੁ ਸਾਲਾਂ ਦੀ ਗੱਲ ਆ, ਯੂ ਜੀ ਸੀ ਨੇ ਇੱਕ ਨੋਟੀਫਿਕੇਸ਼ਨ ਕੱਢਿਆ ਸੀ, ਮੈਂ ਮਤਲਬ ਕਿ ਇੱਕ ਐਗਜ਼ਾਮਪਲ ਦੱਸਦਾ, ਕਿ ਪੀ ਐਚ ਡੀ ਦੇ ਰੂਲਸ ਕਿੱਦਾਂ ਹੋਣਗੇ, ਵੀ ਜਿਵੇਂ ਕਿਸੇ ਪ੍ਰੋਫੈਸਰ ਜੇ ਕਿਸੇ ਨੂੰ ਕਿਸੇ ਪ੍ਰੋਫੈਸਰ ਨੇ ਕਿਸੇ ਨੂੰ ਪੀ ਐਚ ਡੀ ਕਰਾਉਣੀ ਆ ਤਾਂ ਉਹਦੇ ਜਦੋਂ ਤੱਕ ਉਹਦੇ 'ਚ ਤਿੰਨ ਸਾਲ ਰਹਿੰਦੇ ਨੇ ਰਿਟਾਇਰਮੈਂਟ ਹੋਣ ਦੇ, ਤਾਂ ਉਹਨੂੰ ਯੂਨੀਵਰਸਿਟੀ ਪੀ ਐਚ ਡੀ ਉਹ ਪ੍ਰੋਫੈਸਰ ਪੀ ਐਚ ਡੀ ਨਹੀਂ ਕਰਵਾ ਸਕਦਾ।
ਹਾਂਜੀ। ਹੂੰ ਹੂੰ ਬਿਲਕੁਲ। ਠੀਕ ਹੈ।
ਤਾਂ ਪਰ ਸਾਡੀ ਸੈਨੇਟ ਨੇ ਇਹਨੂੰ ਬਹੁਤ ਉਹਨੂੰ ਮੰਨਿਆ ਨਹੀਂ ਸੀ ਹੈਗਾ।
ਠੀਕ ਹੈ।
ਬਹੁਤ ਇਹੋ ਜਿਹੀਆਂ ਚੀਜ਼ਾਂ ਨੇ ਜਿਹੜੀਆਂ ਸੈਨੇਟ ਨੇ ਨਹੀਂ ਮੰਨੀਆਂ ਹੈਗੀਆਂ, ਕਿਉਂਕਿ ਸੈਨੇਟ ਆਪਣੇ ਹਿਸਾਬ ਨਾਲ ਇੱਥੋਂ, ਕਿਉਂਕਿ ਅਲੱਗ ਇੱਕ ਗਵਰਨਿੰਗ ਬਾਡੀ ਹੈ ਵਿਧਾਨ ਸਭਾ ਦੇ ਵਾਂਗੂ।
ਅੱਛਾ। ਨਹੀਂ ਮੰਨੀਆਂ। ਹੂੰ ਹਾਂ, ਸਮਝ ਗਿਆ, ਚੱਲ ਰਹੀ ਹੈ।
ਜੀ
ਤੇ ਇਹਦਾ ਕੁਛ ਪਹਿਲਾਂ ਤੋਂ ਵੀ ਪਲੈਨਿੰਗ ਚੱਲ ਰਹੀ ਹੋਣੀ ਹੈ ਕਿ ਇਹ ਕਰਨ ਦੀ? ਕਿਤੇ ਮੈਂ ਇਹ ਪਹਿਲਾਂ ਇਹ ਵੀ ਦੇਖਿਆ ਕਿ ਕਿਤੇ ਕਹਿ ਰਹੇ ਸੀ ਨਾ ਪੰਜਾਬ ਸਰਕਾਰ ਦੇ ਜਿਹੜੇ ਆਪਣੀ ਸਰਕਾਰ ਦੇ ਜਿਹੜੇ ਬੰਦੇ ਸੀ, ਉਹ ਕਈ ਮੀਟਿੰਗਾਂ ਦੇ ਵਿੱਚ ਗਏ ਵੀ ਨਹੀਂ ਜਿਹੜੀ ਸੈਨੇਟ ਦੀਆਂ ਮੀਟਿੰਗਾਂ ਚੱਲ ਰਹੀਆਂ ਸੀ।
ਬਾਈ ਜੀ, ਜਿਵੇਂ ਪਿਛਲੀ ਸਰਕਾਰਾਂ 'ਚ ਇਹ ਹੋਇਆ, ਬਹੁਤ ਜ਼ਿਆਦਾ ਹੋਇਆ ਕਿ ਉਹਨਾਂ ਨੇ ਇਹਦੇ 'ਚ ਕਈ ਵਾਰ ਉਹ ਕੀ ਕਰਦੇ ਸੀ, ਜਿਵੇਂ ਦਾ ਜਿਵੇਂ ਅਕਾਲੀ ਦਲ ਵੇਲੇ ਤਾਂ ਉਹਨਾਂ ਨੇ ਇਹਨੂੰ ਐਨ ਓ ਸੀ ਵੀ ਦੇ ਦਿੱਤੀ ਸੀ ਸੈਂਟਰ ਨੂੰ ਕਿ ਇਹਨੂੰ ਸੈਂਟਰ, ਜਾਣੀ ਕਿ ਕਈ ਵਾਰ ਇੱਥੋਂ ਕਈ ਬੰਦੇ ਇੱਥੋਂ ਦੇ ਸਟੇਕ ਹੋਲਡਰ ਸੀ ਜਿਹੜੇ ਪ੍ਰੋਫੈਸਰ ਵੀ ਚਾਹੁੰਦੇ ਸੀ ਕਿ ਇਹ ਸੈਂਟਰ ਯੂਨੀਵਰਸਿਟੀ ਬਣ ਜਾਵੇ।
ਹੂੰ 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 ਹਾਂ ਹੂੰ ਹੂੰ
ਉਹ ਕਿਉਂ ਬਣ ਜਾਵੇ ਸੈਂਟਰਲ ਯੂਨੀਵਰਸਿਟੀ? ਉਹ ਚਾਹੁੰਦੇ ਸੀ ਕਿਉਂਕਿ ਸੈਂਟਰਲ ਯੂਨੀਵਰਸਿਟੀਆਂ ਦੀ ਜਿਹੜੀ ਰਿਟਾਇਰਮੈਂਟ ਏਜ ਆ ਪੈਂਹਠ ਸਾਲ ਦੀ ਹੈ, ਇੱਥੇ ਹੈਗੀ ਆ ਬਾਹਠ ਸਾਲ ਦੀ।
ਅੱਛਾ ਅੱਛਾ।
ਇਸ ਕਰਕੇ ਉਹ ਕਹਿੰਦੇ ਸੀ ਸੈਂਟਰਲ ਯੂਨੀਵਰਸਿਟੀ ਬਣ ਜਾਵੇ, ਸਾਨੂੰ ਤਿੰਨ ਸਾਲ ਹੋਰ ਮਿਲ ਜਿਆ ਕਰਨਗੇ।
ਅੱਛਾ।
ਬਹੁਤ ਵਾਰ ਇਹੋ ਜਿਹੀਆਂ ਕੋਸ਼ਿਸ਼ਾਂ ਹੋਈਆਂ, ਪਰ ਇਸ ਵਾਰ ਸਾਡੀ ਜਿੱਦਾਂ ਪੰਜਾਬ ਸਰਕਾਰ ਨੇ ਇਹ ਮਤਲਬ ਕਿ ਕਾਫੀ ਸਟ੍ਰਿਕਟ ਜਿਹੜਾ ਉਹ ਐਕਸ਼ਨ ਲਿਆ ਅਤੇ ਉਹਨਾਂ ਨੇ ਪਹਿਲੇ ਦਿਨ ਹੀ ਆਪਣਾ ਜਦੋਂ ਨੋਟੀਫਿਕੇਸ਼ਨ ਆਇਆ, ਜਿਵੇਂ ਅਠਾਈ ਅਕਤੂਬਰ ਦਾ ਨੋਟੀਫਿਕੇਸ਼ਨ ਆਇਆ ਅਤੇ ਇੱਕ ਨਵੰਬਰ ਨੂੰ ਅਖਬਾਰਾਂ ਦੇ ਵਿੱਚ ਛਪਿਆ ਕਿ ਇੱਥੋਂ ਦੀ ਸੈਨੇਟ ਆ ਜਿਹੜੀ ਭੰਗ ਹੋ ਚੁੱਕੀ ਆ।
ਸਟ੍ਰਿਕ ਲਿਆ। ਹੂੰ ਹੂੰ
ਤਾਂ ਸਾਡੇ ਇੱਥੋਂ ਜਿਹੜਾ ਇੱਥੋਂ ਸਾਡੇ ਇੱਥੇ ਵਿਰੋਧ ਹੈ ਸੀ ਐਮ ਸਾਹਿਬ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਅਸੀਂ ਇਹਨੂੰ ਨਹੀਂ ਜਾਣ ਦਿੰਦੇ, ਅਸੀਂ ਵਿਸ਼ੇਸ਼ ਇਜਲਾਸ ਵੀ ਬੁਲਾਵਾਂਗੇ ਇਹਦਾ।
ਸੀ ਐਮ ਸਾਹਿਬ ਠੀਕ ਹੈ।
ਜੀ
ਤੇ ਹੁਣ ਕੀ ਆ ਰਿਹਾ ਰੂਲ ਸੈਂਟਰ ਵੱਲੋਂ ਕਿ ਇਹ ਵਾਪਸ ਲਿਆ ਗਿਆ ਕਿ ਨਹੀਂ ਲਿਆ ਗਿਆ ਹਜੇ ਰੂਲ?
ਦੇਖੋ ਜੀ, ਅਠਾਈ ਅਕਤੂਬਰ ਨੂੰ ਪਹਿਲਾਂ ਨੋਟੀਫਿਕੇਸ਼ਨ ਆਇਆ ਸੀ ਕਿ ਇਹ ਰਿਜ਼ੋਲਵ ਡਿਜ਼ੋਲਵ ਕਰ ਦਿੱਤੀ ਗਈ ਹੈ ਸੈਨੇਟ, ਅਤੇ ਉਸ ਤੋਂ ਬਾਅਦ ਚਾਰ ਨਵੰਬਰ ਨੂੰ ਇੱਕ ਨੋਟਿਸ ਆਇਆ ਕਿ ਸੈਨੇਟ ਆ ਜਿਹੜੀ ਮਤਲਬ ਕਿ ਉਹ ਜਿਹੜਾ ਉਹ ਵਾਲਾ ਨੋਟਿਸ ਆਪਣਾ ਹਾਂ ਉਹਨੂੰ ਵਿਡਰਾਅ ਕਰ ਲਿਆ।
ਹੂੰ ਹੂੰ ਪਹਿਲਾਂ ਦਿੱਤਾ ਸੀਗਾ, ਵਿਡਰਾਅ ਕਰ ਲਿਆ।
ਉਸ ਤੋਂ ਬਾਅਦ ਇੱਕ ਨੋਟਿਸ ਹੋਰ ਆਇਆ, ਨਵਾਂ ਨੋਟਿਸ ਆਇਆ, ਉਹੀ ਨੋਟਿਸ ਡਿਜ਼ੋਲਵ ਕਰਨ ਦਾ ਕਿ ਇਕਾਨਵੇਂ ਮੈਂਬਰਾਂ ਤੋਂ ਜਿਹੜੇ ਘਟਾ ਕੇ ਚੌਵੀ ਮੈਂਬਰ ਹੋਣਗੇ ਅਤੇ ਉਹਦੇ 'ਚ ਨੁਮਾਇੰਦਗੀ ਵੀ ਘੱਟ ਜੂਗੀ।
ਫਿਰ ਹੂੰ ਹੂੰ ਹੂੰ
ਉਹਨੂੰ ਫਿਰ ਉਹਨਾਂ ਨੇ ਕੀ ਕਿਹਾ ਕਿ ਇਹ ਅਸੀਂ ਉਦੋਂ ਤੋਂ ਲਾਗੂ ਕਰਾਂਗੇ ਜਦੋਂ ਸਰਕਾਰ ਚਾਹੂਗੀ।
ਅੱਛਾ।
ਉਸ ਤੋਂ ਬਾਅਦ ਫਿਰ ਜਦੋਂ ਵਿਰੋਧ ਹੋ ਰਿਹਾ ਸੀ, ਵਿਰੋਧ ਹੋਣ ਤੋਂ ਬਾਅਦ ਫਿਰ ਸੱਤ ਤਰੀਕ ਨੂੰ ਇੱਕ ਨਵਾਂ ਨੋਟੀਫਿਕੇਸ਼ਨ ਆਇਆ ਕਿ ਜਿਹਦੇ ਨਾਲ ਇਹ ਕਿਹਾ ਵੀ ਸੈਨੇਟ ਜਿੱਦਾਂ ਦੀ ਪਹਿਲਾਂ ਸੀ ਉੱਦਾਂ ਦੀ ਹੀ ਰਹੂਗੀ।
ਹੂੰ ਅੱਛਾ, ਉੱਦਾਂ ਦੀ ਰਹੂਗੀ।
ਹਾਂਜੀ
ਬਟ ਉਹਨਾਂ ਨੇ ਹੁਣ ਪੂਰਾ ਵਾਪਸ ਲੈ ਲਿਆ ਹੋਇਆ ਸੀ।
ਹਾਂਜੀ ਵਾਪਸ ਲੈ ਲਈ ਆ। ਪਰ ਇਹਦੇ ਨਾਲ ਇਹ ਆ ਕਿ ਮੈਂ ਦੱਸ ਦੇਵਾਂ ਕਿ ਜਿਵੇਂ ਕਹਿਣਗੇ ਅੱਜ ਦਸ ਨਵੰਬਰ ਦਾ ਇਕੱਠ ਕਿਉਂ ਸੀ, ਮਸਲਾ ਇਹ ਸੀ ਕਿ ਸੈਨੇਟ ਦਾ ਹਲੇ ਜਿਹੜਾ ਇਸ਼ੂ ਰਿਜ਼ੋਲਵ ਹੋਇਆ ਸਿਰਫ ਇਹ ਆ ਕਿ ਸਟੇਟਸ ਕੋ ਹੀ ਹੋਇਆ, ਜਿਵੇਂ ਦੀ ਸੀ ਉਹੀ ਜਿਹੀ ਹੋਈ ਆ।
ਹਾਂਜੀ।
ਪਰ ਡੇਢ ਦੋ ਸਾਲਾਂ ਤੋਂ ਇਲੈਕਸ਼ਨਾਂ ਇੱਥੋਂ ਦੀਆਂ ਡਿਊਜ਼ ਨੇ, ਸੈਨੇਟ ਨਹੀਂ ਬਣੀ ਹੋਈ, ਸੈਨੇਟ ਦੀਆਂ ਇਲੈਕਸ਼ਨਾਂ ਹੋਣੀਆਂ ਸੀ।
ਉਹੋ ਜਿਹੀ। ਅੱਛਾ।
ਸੈਨੇਟ ਤੋਂ ਬਿਨਾਂ ਯੂਨੀਵਰਸਿਟੀ ਚੱਲ ਰਹੀ ਹੈ, ਸਾਰੀਆਂ ਪਾਵਰਾਂ ਇੱਥੋਂ ਦੀ ਵਾਈਸ ਚਾਂਸਲਰ ਕੋਲ ਨੇ, ਕਿਉਂਕਿ ਅਪੁਆਇੰਟਮੈਂਟ ਦੀ ਪਾਵਰ ਸਾਰੀਆਂ ਜਿੰਨੀਆਂ ਵੀ ਸੈਨੇਟ ਦੀਆਂ ਪਾਵਰਾਂ ਨੇ ਵੀ ਸੀ ਦੇ ਕੋਲ ਨੇ।
ਅੱਛਾ। ਅੱਛਾ।
ਤਾਂ ਉਹ ਸੈਨੇਟ ਦੇ ਜਦੋਂ ਤੱਕ ਇਲੈਕਸ਼ਨ ਨਹੀਂ ਹੋ ਰਹੀ, ਸਟੂਡੈਂਟਸ ਨੇ ਜਿਹੜੇ ਉੱਥੇ ਦੇ ਉਹ ਕਹਿੰਦੇ ਨੇ ਜਦੋਂ ਤੱਕ ਇਲੈਕਸ਼ਨ ਨਹੀਂ ਹੁੰਦੀ, ਜਦੋਂ ਤੱਕ ਇਲੈਕਸ਼ਨ ਦਾ ਸ਼ਡਿਊਲ ਜਾਰੀ ਨਹੀਂ ਹੁੰਦਾ, ਉਦੋਂ ਤੱਕ ਉਹ ਪ੍ਰੋਟੈਸਟ ਜਾਰੀ ਰਹੂਗਾ।
ਹੂੰ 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 ਅੱਛਾ। ਤੇ ਇੱਕ ਹੋਰ ਵੀ ਅੰਦਰ ਇੱਕ ਮੁੱਦਾ ਚੱਲ ਰਿਹਾ ਸੀਗਾ, ਇੱਕ ਧਰਨਾ ਪ੍ਰਦਰਸ਼ਨ 'ਤੇ ਲੜਕਾ ਬੈਠਾ ਹੋਇਆ ਭੁੱਖ ਹੜਤਾਲ 'ਤੇ, ਉਹ ਕਿਹੜਾ ਮੁੱਦਾ ਚੱਲ ਰਿਹਾ ਸੀ?
ਉਹ ਹੈਗਾ ਸੀ ਬਾਈ ਜੀ, ਇਹ ਸੀ ਵੀ ਇਸ ਵਾਰ ਜਿਵੇਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਕੇਂਦਰ ਸਰਕਾਰ ਕੀ ਚਾਹੁੰਦੀ ਆ, ਜਿਵੇਂ ਸੈ ਉਹ ਸਾਰੀਆਂ ਯੂਨੀਵਰਸਿਟੀਆਂ ਨੂੰ ਚਾਹੁੰਦੇ ਨੇ, ਜਿਵੇਂ ਉਹ ਕਈ ਵਾਰ ਗੱਲ ਕਰਦੇ ਨੇ ਇੱਕ ਭਾਸ਼ਾ ਇੱਕ ਰਾਸ਼ਟਰ ਇੱਕ ਜਿਹੜੀ ਵੋਟ ਦੀ ਗੱਲ ਕਰਦੇ ਨੇ ਵੀ one nation one vote, ਉਹਦੇ ਪਿੱਛੇ ਉਹਨਾਂ ਦੀ ਮਨਸ਼ਾ ਇਹ ਨਹੀਂ ਹੈਗੀ ਕਿਸੇ ਨੂੰ ਕੋਈ ਸੁਧਾਰਵਾਦੀ ਕੋਈ ਚੀਜ਼, ਉਹਨਾਂ ਦੀ ਮਨਸ਼ਾ ਇਹ ਹੈ ਕਿ ਸਾਡੇ ਕੋਲ ਕੰਟਰੋਲ ਇੱਕ ਜਗ੍ਹਾ ਆ ਜਾਵੇ।
ਹੂੰ ਹੂੰ ਇੱਕ one nation one vote. ਹੂੰ
ਮੰਨ ਲਓ ਇਸ ਯੂਨੀਵਰਸਿਟੀ ਨੂੰ ਉਹ ਕੇਂਦਰ ਯੂਨੀਵਰਸਿਟੀ ਬਣਾਉਂਦੇ ਨੇ ਤਾਂ ਉਹ ਕੰਟਰੋਲ ਸਿੱਧਾ ਆਪਣੇ ਹੱਥਾਂ 'ਚ ਲੈਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਨੂੰ ਹੁਣ ਕੀ ਆ, ਉਹਨਾਂ ਨੂੰ ਕੋਈ ਇਸ਼ੂ ਇੱਥੇ ਯੂਨੀਵਰਸਿਟੀ 'ਚ ਕੁਛ ਪਾਸ ਕਰਨਾ ਆਪਣਾ ਰੂਲਸ, ਉਹਨਾਂ ਨੂੰ ਕਿਸੇ ਦੇ ਥਰੂ ਆਉਣਾ ਪੈਂਦਾ, ਪਹਿਲਾਂ ਸੈਨੇਟ ਦੇ ਵਿੱਚ ਸਾਂਠ ਗਾਂਠ ਕਰਨੀ ਪੈਂਦੀ ਆ, ਇੱਥੋਂ ਦੇ ਬੰਦੇ ਨੂੰ ਲਾਲਚ ਦੇਣਾ ਪੈਂਦਾ, ਕੋਈ ਮੰਨੇ ਚਾਹੇ ਨਾ ਮੰਨੇ।
ਹੂੰ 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 ਹੂੰ
ਉਹ ਚਾਹੁੰਦੇ ਸੀ ਕਿ ਇਹ ਸਿੱਧੀ ਸਾਡੇ ਕੋਲ ਆ ਜਾਵੇ, ਸਾਡੇ ਕੋਲ ਆਈ ਹੋਊਗੀ ਤਾਂ ਅਸੀਂ ਇੱਕ ਬਟਨ ਦੇ ਨਾਲ ਜਿਵੇਂ ਸਾਰਾ ਕੁਛ ਕਰ ਸਕਦੇ ਹਾਂ, ਸਾਰਾ ਕੁਛ ਕਰ ਸਕਦੇ ਹਾਂ।
ਹੂੰ ਸਰ ਕਰ
ਉਸ ਤੋਂ ਬਾਅਦ ਜਿਹੜਾ ਪਹਿਲਾਂ ਧਰਨਾ ਲੱਗਿਆ ਜੀ, ਸਟੂਡੈਂਟਸ ਨੇ ਇੱਕ ਪ੍ਰੋਟੈਸਟ ਕੀਤਾ ਸੀ।
ਹੂੰ ਹੂੰ
ਇੱਥੋਂ ਇਸ ਵਾਰ ਦੇ ਸੈਸ਼ਨ ਤੋਂ Panjab University ਨੇ ਕੀ ਕੀਤਾ ਸੀ, ਉਹਨਾਂ ਨੇ ਇਹ ਕਿਹਾ ਸੀ ਕਿਹੜੇ ਸਟੂਡੈਂਟ ਨਵੇਂ ਆਉਣਗੇ ਉਹ ਇੱਕ ਐਫੀਡੇਵਿਟ ਦੇਣਗੇ ਜਿਹੜਾ ਨੋਟਰਾਈਜ਼ਡ ਅਟੈਸਟਡ ਹੋਊਗਾ ਕਿ ਅਸੀਂ ਕਿਸੇ ਵੀ ਧਰਨੇ ਪ੍ਰਦਰਸ਼ਨ 'ਚ ਨਹੀਂ ਜਾਵਾਂਗੇ, ਉਹਦੀ ਪਹਿਲਾਂ ਪਰਮਿਸ਼ਨ ਲਵਾਂਗੇ।
ਅੱਛਾ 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 ਜੀ, ਇਹ ਕਦੇ ਵੀ ਨਹੀਂ ਹੋ ਸਕਦਾ।
ਤੇ ਇਹ ਤਾਂ ਕਦੇ ਵੀ ਨਹੀਂ ਹੋ ਸਕਦਾ, ਜਿਹੜਾ ਕਿ ਅਨਡੈਮੋਕ੍ਰੇਟਿਕ ਸੀ, ਜਿਹੜਾ ਕਿ ਸਾਡੇ ਹੱਕਾਂ ਨੂੰ, ਸਟੂਡੈਂਟਸ ਦੇ ਹੱਕਾਂ ਦੇ ਉੱਤੇ ਡਾਕਾ ਸੀ।
ਹੂੰ ਹੂੰ ਹੂੰ
ਇਹਦਾ ਮਤਲਬ ਕਿ ਕਿਸੇ ਸਟੂਡੈਂਟ ਦੀ ਫੀਸ ਵੱਧ ਗਈ, ਉਹ ਤਾਂ ਬੋਲੂਗਾ ਹੀ ਨਹੀਂ, ਕਿਸੇ ਨੂੰ ਹੋਸਟਲ ਨਹੀਂ ਮਿਲਿਆ, ਨਜਾਇਜ਼ ਹੋਈ ਹੈ ਕਿਸੇ ਨੂੰ, ਉਹ ਤਾਂ ਬੋਲੂਗਾ ਹੀ ਨਹੀਂ, ਧਰਨਾ ਤਾਂ ਲਾਊਗਾ ਹੀ ਨਹੀਂ।
ਬਿਲਕੁਲ ਬੋਲ ਹੂੰ ਹੂੰ ਬੋਲੋ।
ਉਸ ਦੇ ਬਾਬਤ ਸਟੂਡੈਂਟਾਂ ਨੇ ਧਰਨਾ ਲਾਇਆ ਸੀ। ਇੱਕ ਮੁੰਡਾ ਉੱਥੇ ਦਾ ਜੁਆਇੰਟ ਸੈਕਟਰੀ ਆ, ਉਹ ਉਸ ਧਰਨੇ ਦੇ ਲਈ ਹੰਗਰ ਸਟ੍ਰਾਈਕ 'ਤੇ ਬੈਠਾ ਸੀ।
ਅੱਛਾ, ਓਕੇ
ਉਹ ਜਿਹੜਾ ਇਸ਼ੂ ਆ ਰਿਜ਼ੋਲਵ ਹੋ ਗਿਆ, ਯੂਨੀਵਰਸਿਟੀ ਨੇ ਉਹਨੂੰ ਵਿਡਰਾਅ ਕਰ ਲਿਆ ਸੀ ਕਿ ਅਸੀਂ ਨਹੀਂ ਕਰਾਂਗੇ।
ਓਕੇ ਓਕੇ। ਅਤੇ ਆਪਾਂ ਅੱਗੇ ਚੱਲੀਏ।
ਹਾਂਜੀ
ਉਹ ਇਹ ਟਾਈਮ ਟੂ ਟਾਈਮ ਜੋ ਸੈਂਟਰ ਸਾਡੇ ਪੰਜਾਬ ਨਾਲ ਧੱਕਾ ਕਰ ਰਹੀ ਹੈ, ਇਹਦੇ 'ਤੇ ਤੁਹਾਡਾ ਕੀ ਪੁਆਇੰਟ ਆਫ ਵਿਊ ਹੈ?
ਬਾਈ ਜੀ, ਇਹ ਤਾਂ ਇਹੀ ਆ ਕਿ ਮੈਂ ਜਿਵੇਂ ਪਹਿਲਾਂ ਵੀ ਦੱਸਿਆ, ਉਹ ਚਾਹੁੰਦੇ ਨੇ ਕਿ ਅਸੀਂ ਸਾਰਾ ਕੰਟਰੋਲ ਆਪਣੇ ਹੱਥਾਂ 'ਚ ਲੈ ਲਈਏ। ਉਹ ਆਪਣੇ ਕੰਟਰੋਲ ਕਰਨਾ ਚਾਹੁੰਦੇ ਨੇ ਸਾਰੇ ਅਦਾਰਿਆਂ ਦੇ ਉੱਤੇ, ਹਰੇਕ ਅਦਾਰੇ 'ਤੇ।
ਹੂੰ
ਉਹ ਇਸੇ ਤਰ੍ਹਾਂ ਐਜੂਕੇਸ਼ਨ ਵਾਲੇ 'ਤੇ ਅਦਾਰੇ 'ਤੇ ਉਹਨਾਂ ਨੂੰ ਕੰਟਰੋਲ ਕਰਕੇ ਜ਼ਿਆਦਾ ਸੁਖਾਵਾਂ ਰਹੂਗਾ, ਕਿਉਂਕਿ ਇੱਥੋਂ ਇੱਕ ਪਨੀਰੀ ਤਿਆਰ ਹੁੰਦੀ ਆ, ਸਟੂਡੈਂਟ ਤਿਆਰ ਹੁੰਦੇ ਨੇ।
ਹੂੰ ਹੂੰ
ਉਹ ਜਿਹਦੇ 'ਤੇ ਕੰਟਰੋਲ ਕਰ ਲੈਂਦੇ ਨੇ, ਫਿਰ ਉਹ ਇਹਨਾਂ ਦੇ ਸਿਲੇਬਸ ਆਪਣੇ ਹਿਸਾਬ ਨਾਲ ਬਣਾਉਣ ਬਣਾਉਣਗੇ। ਮਤਲਬ ਕਿ ਉਹ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਯੂਨੀਵਰਸਿਟੀ ਨੂੰ ਸਾਰਾ ਕੰਟਰੋਲ ਅਸੀਂ ਆਪਣੇ ਹੱਥਾਂ 'ਚ ਲਈਏ, ਉਹ ਜਿਹੀ ਜਿਹੀ ਪੜ੍ਹਾਈ ਚਾਹੁਣ ਉਹੀ ਜਿਹੀ ਪੜ੍ਹਾਈ ਇੱਥੇ ਕਰਾ ਸਕਣ, ਜਿਵੇਂ ਕਿਸੇ ਵੀ ਚੀਜ਼ 'ਤੇ ਰਿਸਰਚ ਕਰਾ ਸਕਣ ਜਾਂ ਸਾਇੰਟੀਫਿਕਲੀ ਜਿਹੜੀ ਨਹੀਂ ਹੋਊਗੀ, ਅਤੇ ਇਸ ਤਰੀਕੇ ਨਾਲ ਕੰਟਰੋਲ ਕਰਨਾ ਚਾਹੁੰਦੇ ਨੇ।
ਅੱਛਾ, ਹਾਂ ਹੂੰ ਹੂੰ ਹੂੰ
ਕਿਉਂਕਿ ਹੁਣ ਤਾਂ ਕੰਟਰੋਲ ਹੁਣ ਤਾਂ ਸੈਨੇਟ ਦੇ ਕਰਕੇ ਤਾਂ, ਕਿਉਂਕਿ ਇੱਥੋਂ ਦੇ ਜਿਹੜੇ ਬੰਦੇ ਹੁੰਦੇ ਨੇ ਇੱਥੋਂ ਦੇ ਚੁਣੇ ਹੋਏ ਹੁੰਦੇ ਨੇ, ਇੱਥੋਂ ਦੇ ਪ੍ਰੋਫੈਸਰਜ਼ ਹੁੰਦੇ ਨੇ, ਪੰਦਰਾਂ ਤਾਂ ਘੱਟੋ ਘੱਟ ਗ੍ਰੈਜੂਏਟਸ ਹੁੰਦੇ ਨੇ, ਤਾਂ ਪੰਜਾਬ ਸਰਕਾਰ ਵਿੱਚ ਨੁਮਾਇੰਦਗੀ ਹੁੰਦੀ ਆ, ਤਾਂ ਪੰਜਾਬ ਦੇ ਖਿਲਾਫ ਵੀ ਨਹੀਂ ਕੁਛ ਕਰ ਸਕਦੇ।
ਹੂੰ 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 ਹੂੰ
ਤੁਸੀਂ ਦੇਖਿਆ ਕਈ ਜਗ੍ਹਾ 'ਤੇ ਸਿਲੇਬਸ ਚੇਂਜ ਕੀਤੇ ਨੇ।
ਬਿਲਕੁਲ ਬਿਲਕੁਲ। ਸਿਲੇਬਸ ਚੇਂਜ ਕੀਤੇ ਨੇ।
ਡਾਕਟਰ ਅੰਬੇਡਕਰ ਦੀ ਇੱਕ ਜਗ੍ਹਾ 'ਤੇ ਦੇਖਿਆ ਫੋਟੋ ਪਹਿਲਾਂ, ਉਹਦੇ 'ਤੇ ਉਹਨਾਂ ਨੇ ਭਗਵਾਂ ਰੰਗ ਕਰ ਦਿੱਤਾ।
ਹਾਂ, ਬਿਲਕੁਲ।
ਜਿਵੇਂ ਮੈਂ ਇੱਥੇ ਦੇਖਾਂ ਸਾਡੀ ਯੂਨੀਵਰਸਿਟੀ 'ਚ ਕੀ ਹੋਇਆ, ਜਦੋਂ ਕਨਵੋਕੇਸ਼ਨ ਹੁੰਦੀ ਹੈ, ਕਨਵੋਕੇਸ਼ਨ ਦੀ ਇੱਕ ਡਰੈਸ ਹੁੰਦੀ ਹੈ, ਇਸ ਵਾਰ ਇਹਨਾਂ ਨੇ ਕਨਵੋਕੇਸ਼ਨ ਦੇ ਉੱਤੇ ਕਹਿ ਦਿੱਤਾ ਸੀ ਕਿ ਤੁਸੀਂ ਆਪਣੀ, ਜਿਵੇਂ ਉਹਨਾਂ ਨੇ ਇੱਕ ਡਰੈਸ ਬਣਾ ਦਿੱਤੀ ਕਿ ਚਿੱਟੀ ਕਮੀਜ਼ ਤੇ ਖਾਕੀ ਪੈਂਟ ਤੇ ਉਹਦੇ ਉੱਤੇ ਦੀ ਭਗਵੇਂ ਰੰਗ ਦੀ ਜਿਹੜੀ ਉਹ ਹੁੰਦੀ ਆ ਨਹਿਰੂ ਜਾਂ ਮੋਦੀ ਜੈਕਟ, ਉਹ ਪਾ ਕੇ ਜ਼ਰੂਰੀ ਆ ਵੀ ਉਹ ਪਾ ਕੇ ਆਉਂਗੇ ਤਾਂ ਤੁਹਾਨੂੰ ਉਹ ਡਿਗਰੀ ਮਿਲੂਗੀ।
ਹੂੰ ਹੂੰ ਹਾਂਜੀ ਹਾਂ ਹੂੰ ਹਾਂ ਮੋਦੀ
ਮਤਲਬ ਉਹ ਇਸ ਤਰੀਕੇ ਨਾਲ ਆਪਣਾ ਕੰਟਰੋਲ ਕਰਨਾ ਚਾਹੁੰਦੇ ਨੇ ਇੱਥੇ।
ਹੂੰ
ਉਹ ਕੰਟਰੋਲ ਦੇ ਕਰਕੇ ਹੀ ਇਹ ਵਾਰ-ਵਾਰ ਇੱਥੇ ਇੰਟਰਵੈਂਸ਼ਨ ਕਰਦੇ ਨੇ ਕਿ ਇਸ ਯੂਨੀਵਰਸਿਟੀ ਨੂੰ ਅਸੀਂ ਹੜੱਪ ਲਈਏ।
ਇਹ ਗੰਦੀ ਪੋਲੀਟਿਕਸ ਚੱਲ ਰਹੀ ਹੈ, ਹੋਰ ਕੁਝ ਨਹੀਂ ਹੈ।
ਜੀ ਜੀ
ਭਾਜੀ, ਪਹਿਲਾਂ ਤਾਂ ਤੁਸੀਂ ਸਾਨੂੰ ਆਪਣਾ ਇਹ ਦੱਸੋ, ਤੁਸੀਂ ਕਿਸ ਆਰਗੇਨਾਈਜੇਸ਼ਨ ਦੇ ਨਾਲ ਮਿਲ ਕੇ Panjab University ਵਿੱਚ ਕੰਮ ਕਰ ਰਹੇ ਹੋ?
ਬਾਈ ਜੀ, ਸਾਡੀ ਆਰਗੇਨਾਈਜੇਸ਼ਨ ਹੈਗੀ ਆ ਅੰਬੇਡਕਰ ਸਟੂਡੈਂਟਸ ਫੋਰਮ।
ਓਕੇ, ਤੇ ਤੁਹਾਡੀ ਯੂਨੀਵਰਸਿਟੀ ਜੋ ਫਰਮ ਹੈ, ਜੋ ਆਰਗੇਨਾਈਜੇਸ਼ਨ ਹੈ, ਇਹਨਾਂ ਦੀਆਂ ਕੀ ਮੰਗਾਂ ਨੇ?
ਸਾਡੀ ਆਰਗੇਨਾਈਜੇਸ਼ਨ ਏ ਐਸ ਐਫ ਦੀ ਇਹ ਮੰਗ ਆ, ਇੱਕ ਤਾਂ ਸੈਨੇਟ ਦੀਆਂ ਇਲੈਕਸ਼ਨਾਂ ਜਲਦੀ ਜਿਹੜਾ ਹੈਗਾ ਸ਼ਡਿਊਲ ਜਾਰੀ ਹੋਵੇ। ਦੂਜੀ ਇਹ ਆ ਕਿ ਕਨਸਟੀਟਿਊਸ਼ਨਲ ਵੇਜ਼ ਦੇ ਨਾਲ, ਜਿਵੇਂ ਹੁਣ ਉੱਨੀ ਸੌ ਸੰਤਾਲੀ 'ਚ ਐਕਟ ਬਣਿਆ ਸੀ, ਪੰਜਾਹ ਦੇ ਵਿੱਚ ਸੰਵਿਧਾਨ ਲਾਗੂ ਹੋਇਆ, ਇਹਦੇ ਵਿੱਚ ਜਿਵੇਂ ਸੰਵਿਧਾਨਿਕ ਅਦਾਰਿਆਂ ਦੇ ਵਿੱਚ ਰਿਜ਼ਰਵੇਸ਼ਨ ਹੁੰਦੀ ਆ, ਬਾਕੀ ਇਹਦੇ 'ਚ ਵੀ ਰਿਜ਼ਰਵੇਸ਼ਨ ਹੋਣੀ ਚਾਹੀਦੀ ਆ ਔਰਤਾਂ ਦੇ ਲਈ, ਐਸ ਸੀ ਐਸ ਟੀ ਦੇ ਲਈ ਜਾਂ ਹੋਰ ਡਿਪਰਾਈਵਡ ਸੈਕਸ਼ਨ ਨੇ ਉਹਦੇ ਲਈ ਰਿਜ਼ਰਵੇਸ਼ਨ ਵੀ ਹੋਣੀ ਚਾਹੀਦੀ।
ਹੂੰ ਹੂੰ
ਇਹ ਸਾਡੀ ਮੰਗ ਹੈਗੀ ਸਾਡੀ ਆਰਗੇਨਾਈਜੇਸ਼ਨ।
ਅੱਛਾ, ਠੀਕ। ਤੇ ਹੁਣ ਸਟੂਡੈਂਟਸ ਦੀਆਂ ਕੀ ਮੰਗਾਂ ਰਹੇ ਆਪਣੀਆਂ?
ਸਟੂਡੈਂਟਸ ਦੀ ਹੁਣ ਇੱਕੋ ਇੱਕ ਮੰਗ ਆ ਜਿਹੜੀ ਸਭ ਤੋਂ ਵੱਡੀ ਹੈ ਸਟੂਡੈਂਟਸ ਦੀ ਵੀ ਬਾਹਰਲਿਆਂ ਦੀ, ਜਿਵੇਂ ਹੁਣ ਮੈਂ ਉੱਥੇ ਦਾ, ਕਿਉਂਕਿ ਮੇਰੀ ਸੈਨੇਟ ਦੀ ਵੋਟ ਵੀ ਹੈਗੀ ਆ ਅਤੇ ਮੈਂ ਉੱਥੇ ਦਾ ਸਟੂਡੈਂਟ ਵੀ ਹੈਗਾ ਪੀ ਐਚ ਡੀ ਦਾ। ਅਤੇ ਦੂਜੀ ਗੱਲ ਆ, ਆਪਾਂ ਯੂਨੀਵਰਸਿਟੀ ਨੂੰ ਚਾਹੁੰਦੇ ਹਾਂ ਕਿ ਯੂਨੀਵਰਸਿਟੀ ਇੱਕ ਸਾਡੀ ਜਿਹੜਾ ਦੂਜਾ ਘਰ ਆ, ਉਹ ਇਹ ਆ ਕਿ ਜਦੋਂ ਤੱਕ ਸੈਨੇਟ ਦੀ ਇਲੈਕਸ਼ਨ ਨਹੀਂ ਹੁੰਦੀ ਹੈਗੀ, ਸਟੂਡੈਂਟ ਕਹਿੰਦੇ ਉਦੋਂ ਤੱਕ ਉਹ ਧਰਨਾ ਜਾਰੀ ਰਹੂਗਾ ਜਦੋਂ ਤੱਕ ਸ਼ਡਿਊਲ ਜਾਰੀ ਨਹੀਂ ਹੁੰਦਾ, ਕਿਉਂਕਿ ਉਹ ਤਾਂ ਸਿਰਫ ਨੋਟੀਫਿਕੇਸ਼ਨ ਵਾਪਸ ਹੋਇਆ ਨਾ, ਉਹਦਾ ਤਾਂ ਮਤਲਬ ਮਸਲਾ ਇਹ ਹੈ ਕਿ ਸਟੇਟਸ ਕੋ ਬਣਿਆ।
ਹੂੰ ਹੂੰ ਓਕੇ, ਅੱਛਾ ਜੀ। ਹੂੰ ਹੂੰ ਡੇਢ ਸਾਲ ਤੋਂ ਡਿਊ।
ਸੈਨੇਟ ਦੀ ਇਲੈਕਸ਼ਨ ਤਾਂ ਡੇਢ ਸਾਲ ਤੋਂ ਡਿਊ ਪਈ ਹੈ, ਜਦੋਂ ਤੱਕ ਡੇਢ ਸੈਨੇਟ ਦੀ ਇਲੈਕਸ਼ਨ ਨਹੀਂ ਹੁੰਦੀ ਉਦੋਂ ਤੱਕ ਉਹ ਕਹਿੰਦੇ protest ਜਾਰੀ ਰਹੂ।
ਜੋ ਅੱਜ ਧਰਨਾ ਪ੍ਰਸ਼ ਪ੍ਰਦਰਸ਼ਨ ਹੋਇਆ, ਬਹੁਤ ਵੱਡਾ ਇਕੱਠ ਹੋਇਆ ਸੀ ਉਹ 'ਤੇ ਕਈ ਆਪਾਂ ਰੀਲਸ ਦੇਖੀਆਂ, ਕਈ ਜਗ੍ਹਾ 'ਤੇ ਰਿਪੋਰਟਸ ਵੀ ਦੇਖੀਆਂ, ਕਈ ਸਟੂਡੈਂਟਸ ਨੂੰ ਅੰਦਰ ਜਾਣ ਨਹੀਂ ਦਿੱਤਾ, ਕਈ ਜਿਹੜੇ ਮੇਨ ਜਿਹੜੇ ਅੰਦਰ ਹੋਸਟਲ ਦੇ ਵਿੱਚ ਲੋਕ ਰਹਿ ਰਹੇ ਸੀ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ।
ਜੀ
ਉਸ ਤੋਂ ਬਾਅਦ ਮੈਨੂੰ ਲੱਗਦਾ ਕਿ ਉੱਥੇ ਸ਼ਾਇਦ ਲਾਠੀ ਚਾਰਜ ਵੀ ਕੀਤਾ ਗਿਆ ਨਾ ਪੁਲਿਸ ਵੱਲੋਂ।
ਜੀ ਜੀ
ਇਹ ਪੁਲਿਸ ਵੀ ਸੈ ਸੈਂਟਰ ਦਾ ਸਾਥ ਦੇ ਰਹੀ ਹੈ ਪੂਰਾ ਉਹਦੇ ਵਿੱਚ।
ਉਹ ਤਾਂ ਸਿੱਧਾ ਸਿੱਧਾ ਜੀ, ਮੈਂ ਵੀ ਉਹਦੇ ਮੀਡੀਆ ਰਾਹੀਂ ਦੇਖਿਆ ਸੀ ਗੱਲ ਇਹ ਉਹਦੇ 'ਚ ਤਾਂ ਸਿੱਧਾ, ਕਿਉਂਕਿ ਇੱਥੇ ਦੀ ਜਿਹੜੀ ਪੁਲਿਸ ਦਾ ਕੰਟਰੋਲ ਆ ਉਹ ਤਾਂ ਸਿੱਧਾ ਸਿੱਧਾ ਹੋਮ ਮਿਨਿਸਟਰੀ ਤੋਂ ਹੈਗਾ ਨਾ, ਜਿਹੜੀ ਹਾਂ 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 ਚੰਡੀਗੜ੍ਹ ਪੁਲਿਸ ਆ, ਉਹ ਸਿੱਧੀ ਸਿੱਧੀ ਉਹ ਤਾਂ ਸੈਂਟਰ ਦੇ ਅਧੀਨ ਆ ਕਿ ਯੂਟੀ ਆ, ਕਿਉਂਕਿ ਪੰਜਾਬ ਦਾ ਅਦਰਵਾਈਜ਼ ਰਾਜਧਾਨੀ ਆ, ਪਰ ਪੰਜਾਬ ਦਾ ਇਹਦੇ 'ਤੇ ਕੰਟਰੋਲ ਨਹੀਂ ਹੈਗਾ।
ਹੂੰ ਹੂੰ ਅੱਛਾ, ਆਪਣੇ ਚੰਡੀਗੜ੍ਹ ਦਾ। ਹੂੰ ਹੂੰ
ਬਸ ਇਹ ਆ ਵੀ ਜਿਹੜਾ ਸੱਠ ਚਾਲੀ ਵਾਲੀ ਰੇਸ਼ੋ ਦੇ ਹਿਸਾਬ ਨਾਲ ਇਹਦੇ ਕੁਛ ਅਫਸਰ ਪੰਜਾਬ ਦੇ ਆਉਂਦੇ ਨੇ, ਜਿਵੇਂ ਇੱਥੋਂ ਦੀ ਐਸ ਐਸ ਪੀ, ਜਿਹੜਾ ਇੱਥੋਂ ਦਾ ਐਸ ਐਸ ਪੀ ਉਹ ਪੰਜਾਬ ਦਾ ਹੁੰਦਾ, ਅਤੇ ਟਰੈਫਿਕ ਵਾਲੇ ਐਸ ਐਸ ਪੀ ਜਿਵੇਂ ਹਰਿਆਣੇ ਤੋਂ ਹੁੰਦੇ ਨੇ।
ਹੂੰ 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 ਹੂੰ
ਕੁਛ ਅਦਾਰੇ ਹੈਗੇ ਨੇ ਜਿੱਥੇ ਪੰਜਾਬ ਦੇ ਬੰਦੇ ਕੁਛ ਆਉਂਦੇ ਨੇ, ਪਰ ਅਦਰਵਾਈਜ਼ ਤਾਂ ਉਹ ਜਿਹੜੀ ਪੁਲਿਸ ਆ ਉਹ ਤਾਂ ਸਿੱਧਾ ਕੰਟਰੋਲ ਕੇਂਦਰ ਦੇ ਹੱਥਾਂ 'ਚ ਹੀ ਆ।
ਹੂੰ
ਤਾਂ ਉਹਨਾਂ ਦਾ ਤਾਂ ਜਿਵੇਂ ਕੇਂਦਰ ਉਹਨਾਂ ਨੂੰ ਕਹੂਗੀ ਉਹਨਾਂ ਤਾਂ ਉਹੀ ਗੱਲ ਮੰਨਣੀ ਹੈ ਜੀ।
ਅੱਛਾ, ਇੱਕ ਹੋਰ ਇੱਥੇ ਮੁੱਦਾ ਚੱਲ ਰਿਹਾ ਸੀ ਨਾ ਕਿ ਆਪਣੇ ਕਈ ਪੋਲੀਟੀਸ਼ੀਅਨ ਆਏ ਉੱਥੇ, ਉਹਨਾਂ ਨੇ ਆਪਣਾ ਆਪਣੇ ਪੁਆਇੰਟ ਆਫ ਵਿਊ ਰੱਖੇ, ਆਪਣੇ ਪੱਖ ਰੱਖੇ, ਕਿਵੇਂ ਉਹ ਪੰਜਾਬ ਦਾ ਸਾਥ ਦੇ ਰਹੇ, ਅਤੇ ਕਈਆਂ ਨੂੰ ਤਾਂ ਉੱਥੋਂ ਵਾਪਸ ਵੀ ਭੇਜ ਦਿੱਤਾ ਗਿਆ ਕਿ ਬਿਨਾਂ ਬੋਲਣ ਦਿੱਤੇ।
ਨਹੀਂ ਬਾਈ ਜੀ, ਇੱਦਾਂ ਸੀ ਨਾ, ਉਹ ਤਾਂ ਮੋਰਚੇ ਨੇ ਸਾਰਿਆਂ ਨੇ ਡਿਸਾਈਡ ਕੀਤਾ ਸੀ ਕਿ ਬੀਜੇਪੀ ਅਤੇ ਆਰ ਐਸ ਐਸ ਨੂੰ ਛੱਡ ਕੇ ਸਾਰੇ ਬੰਦਿਆਂ ਦੇ ਇੱਥੇ ਸਵਾਗਤ ਹੋਊਗਾ।
ਅੱਛਾ। ਅੱਛਾ।
ਬਾਕੀ ਕੁਛ ਬੰਦੇ ਇੱਦਾਂ ਦੇ ਮੋਰਚੇ, ਤੁਹਾਨੂੰ ਪਤਾ ਕੁਛ ਬੰਦੇ ਹੁੰਦੇ ਨੇ ਜਿਹੜੇ ਦੂਜਿਆਂ ਤੋਂ ਸਵਾਲ ਕਰਦੇ ਹੁੰਦੇ ਨੇ।
ਹੂੰ ਹੂੰ
ਅਦਰਵਾਈਜ਼ ਤਾਂ ਕਿਉਂਕਿ ਮੁੱਦਾ ਸਾਂਝਾ, ਜੇ ਆਪਾਂ ਗੱਲ ਕਰੀਏ ਇੱਥੋਂ ਦੇ ਬਹੁਤ ਪੋਲੀਟੀਸ਼ੀਅਨ ਨੇ ਜਿਹੜੇ ਕਿ ਕੋਈ ਕਾਂਗਰਸ 'ਚ ਵੀ ਹੈਗੇ ਨੇ, ਆਮ ਆਦਮੀ ਪਾਰਟੀ 'ਚ ਵੀ ਨੇ, ਅਕਾਲੀ ਦਲ 'ਚ ਵੀ ਨੇ, ਅਤੇ ਕੁਛ ਸਿੰਗਰ ਵੀ ਨੇ, ਜਿਵੇਂ ਕੱਲ੍ਹ ਸਤਿੰਦਰ ਸਰਤਾਜ ਜੀ ਵੀ ਆਏ ਸੀ ਜਾਂ ਬੱਬੂ ਮਾਨ ਵੀ ਇੱਥੋਂ ਪੜ੍ਹੇ ਹੋਏ ਨੇ, ਹੋਰ ਅਮਿਤੋਜ ਮਾਨ ਜੀ ਵੀ ਉੱਥੇ ਉੱਥੋਂ ਉੱਥੇ ਨਾਲ ਮਤਲਬ ਕਿ ਪੜ੍ਹੇ ਹੋਏ ਨੇ, ਉੱਥੇ ਰਹਿੰਦੇ ਨੇ ਜ਼ਿਆਦਾਤਰ ਮੋਰਚੇ ਦੇ ਉੱਤੇ।
ਹੂੰ ਹੂੰ ਹੂੰ
ਹੋਰ ਬਹੁਤ ਨੇ ਜਿਹੜੇ ਬੰਦੇ ਇਹ ਇੱਥੋਂ ਦੇ ਪੜ੍ਹੇ ਹੋਏ ਨੇ, ਜਿਹਨਾਂ ਨੂੰ ਇਹ ਲੱਗਦਾ ਵੀ ਯੂਨੀਵਰਸਿਟੀ ਸਾਡੀ ਦੂਜੀ ਮਾਂ, ਉਹ ਬੰਦੇ ਕਈ ਪੋਲੀਟੀਕਲ ਪਾਰਟੀਜ਼ ਦੇ ਵੀ ਨੇ, ਉਹ ਉੱਥੇ ਆਉਂਦੇ ਨੇ।
ਹਾਂ
ਉਹ ਇਸ ਤਰੀਕੇ ਨਾਲ ਮੈਨੂੰ ਲੱਗਦਾ ਪੋਲੀਟੀਸ਼ੀਅਨ ਘੱਟ, ਉਹ ਯੂਨੀਵਰਸਿਟੀ ਦਾ ਬਣ ਕੇ ਜ਼ਿਆਦਾ ਆਉਂਦੇ ਨੇ, ਇਸ ਕਰਕੇ ਉਹ ਆਉਣਗੇ।
ਯੂਨੀਵਰਸਿਟੀ
ਹੁਣ ਕੁਛ ਸਟੂਡੈਂਟ ਹੁੰਦੇ ਵੀ ਨੇ ਜਾਂ ਕੁਛ ਲੋਕ ਹੁੰਦੇ ਨੇ ਸਵਾਲ ਜਵਾਬ ਕਰਦੇ ਨੇ, ਪਰ ਉਹ ਸਾਰੇ ਮੋਰਚੇ ਨੇ ਡਿਸਾਈਡ ਕੀਤਾ ਸੀ ਕਿ ਇੱਥੇ ਜਿਹੜਾ ਹੋ ਗਿਆ ਮੋਰਚੇ ਦੀ ਇਹੀ ਉਹ ਹੋਊਗਾ ਡਿਸਿਪਲਿਨ, ਇਹ ਹੋਊਗਾ ਵੀ ਕੋਈ ਵੀ ਕਿਸੇ ਦੀ ਬਦਤਮੀਜ਼ੀ ਨਾਲ ਗੱਲ ਨਹੀਂ ਕਰੂਗਾ, ਕਿਉਂਕਿ ਇੱਥੇ ਸਾਰੇ ਆਉਣਗੇ ਬੀਜੇਪੀ ਆਰ ਐਸ ਐਸ ਨੂੰ ਛੱਡ ਕੇ।
ਠੀਕ ਹੈ, ਬੀਜੇਪੀ ਵਾਲਾ ਕੋਈ ਨਹੀਂ ਆਇਆ ਉੱਥੇ?
ਨਹੀਂ ਨਹੀਂ ਜੀ,
ਤੇ ਪੰਜਾਬ ਦੇ ਬੀਜੇਪੀ ਦੇ ਕਿਸੇ ਮੈਂਬਰ ਨੇ, ਕਿਸੇ ਪੋਲੀਟੀਸ਼ੀਅਨ ਨੇ ਕੋਈ ਬਿਆਨ ਦਿੱਤੇ ਪੰਜਾਬ?
ਨਹੀਂ ਹਾਲੇ ਤੱਕ ਕੋਈ ਬਿਆਨ ਨਹੀਂ ਦਿੱਤੇ। ਬਸ ਉਹੀ ਹੈ ਜਦੋਂ ਜਿਵੇਂ ਹੁਣ ਜਿਸ ਦਿਨ ਜਿਹੜੇ ਨੋਟੀਫਿਕੇਸ਼ਨ ਆਇਆ ਕਿ ਪਹਿਲਾਂ ਵਾਲਾ ਨੋਟਿਸ ਨੋਟੀਫਿਕੇਸ਼ਨ ਵਿਡਰਾਅ ਕਰਾ ਲਿਆ ਕਿ ਸਟੇਟਸ ਕੋ ਰਹੂਗਾ ਸੈਨੇਟ ਵਾਲਾ, ਉਸ ਤੋਂ ਪਹਿਲਾਂ ਰਵਨੀਤ ਬਿੱਟੂ ਦਾ ਬਿਆਨ ਆਇਆ ਸੀ ਕਿ ਕੱਲ੍ਹ ਤੱਕ ਇਹ ਮੁੱਦਾ ਹੱਲ ਹੋ ਜਾਵੇ, ਉਸ ਤੋਂ ਬਾਅਦ ਨੋਟੀਫਿਕੇਸ਼ਨ।
ਹੂੰ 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 ਅੱਛਾ, ਤੇ ਨੈਕਸਟ ਹੁਣ ਕਾਲ ਕੀ ਚੱਲ ਰਹੀ ਹੈ ਸਟੂਡੈਂਟਸ ਦੀ?
ਉਹ ਤਾਂ ਜੀ ਜਿਹੜੇ ਹੁਣ ਉੱਥੇ ਪ੍ਰੋਟੈਸਟ 'ਤੇ ਸਟੂਡੈਂਟ ਬੈਠੇ ਨੇ ਉਹ ਦੱਸਣਗੇ, ਸ਼ਾਇਦ ਅੱਜ ਰਾਤ ਤੱਕ ਉਹਨਾਂ ਦੀ ਕੋਈ ਸਟੇਟਮੈਂਟ ਆ ਜਾਵੇ ਕਿ ਅਗਲਾ ਪਲਾਨ ਕੀ ਆ।
ਹੂੰ ਹੂੰ
ਅਦਰਵਾਈਜ਼ ਤਾਂ ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਉਦੋਂ ਤੱਕ ਪ੍ਰੋਟੈਸਟ 'ਤੇ ਬੈਠਾਂਗੇ ਜਦੋਂ ਤੱਕ ਸੈਨੇਟ ਦੀ ਇਲੈਕਸ਼ਨ ਦਾ ਸ਼ਡਿਊਲ ਜਾਰੀ ਨਹੀਂ ਹੋ ਜਾਂਦਾ।
ਭਾਜੀ, ਆਪਾਂ ਇਹ ਦੇਖ ਰਹੇ ਹਾਂ ਕਿ ਤੁਸੀਂ ਦੱਸਿਆ ਜਿਵੇਂ ਕਿ ਦੋ ਸਾਲ ਤੋਂ ਇਲੈਕਸ਼ਨਸ ਨਹੀਂ ਹੋਏ ਸੀ, ਇਹ ਵਾਲਾ ਮੁੱਦਾ ਜੀ ਪਹਿਲਾਂ ਕਿਉਂ ਨਹੀਂ ਚੱਕਿਆ ਗਿਆ ਸਟੂਡੈਂਟਸ ਵੱਲੋਂ?
ਬਾਈ ਜੀ ਪਿਛਲੇ ਸਾਲ ਵੀ ਧਰਨਾ ਲਾਇਆ ਗਿਆ ਸੀ, ਉਸ ਤੋਂ ਬਾਅਦ ਧਰਨੇ ਤੋਂ ਬਾਅਦ ਇਹਨਾਂ ਨੇ ਉਦੋਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਥੋੜ੍ਹੇ ਟਾਈਮ ਦੇ ਵਿੱਚ ਇਲੈਕਸ਼ਨਾਂ ਕਰਵਾ ਦੇਵਾਂਗੇ, ਪਰ ਉਹ ਇਲੈਕਸ਼ਨਾਂ ਨਹੀਂ ਕਰਵਾਈਆਂ, ਇਹ ਲਾਰੇ ਲਾਈ ਜਾ ਰਹੇ ਸੀ।
ਅੱਛਾ। ਹੂੰ
ਪਰ ਹੁਣ ਇਹ ਇਸ ਕਰਕੇ ਇਸ਼ੂ ਜ਼ਿਆਦਾ ਮੱਗ ਗਿਆ ਸੀ ਜ਼ਿਆਦਾ, ਕਿਉਂਕਿ ਇਹਨਾਂ ਨੇ ਉਹ ਨੋਟਿਸ ਹੀ ਮਤਲਬ ਕਿ ਇਹਨਾਂ ਨੇ ਸੈਨੇਟ ਰਿਜ਼ੋਲਵ ਹੀ ਸੌਰੀ ਡਿਜ਼ੋਲਵ ਹੀ ਕਰ ਦਿੱਤੀ ਸੀ, ਇਸ ਕਰਕੇ ਦੁਬਾਰਾ ਇਸ਼ੂ ਜਿਹੜਾ ਰੇਜ਼।
ਅੱਛਾ, ਠੀਕ ਹੈ, ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। Thanks for watching this video. ਅਗਰ ਤੁਹਾਨੂੰ ਇਹ ਸਾਡਾ ਪੋਡਕਾਸਟ ਅੱਛਾ ਲੱਗ ਰਿਹਾ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ।